ਸੱਤ
ਇਹ ਪੰਪ ਯਾਨੀ ਕਿ ਜਿਹੜਾ ਬੰਦਾ, ਜਿਵੇਂ ਕਈ ਬੰਦੇ ਲੇਬਰ ਵਾਲੇ ਲਗਾਤਾਰ ਚਲਾਉਣਾ ਕੋਈ
ਚਲਾਓ, ਇਹਨੂੰ ਕੀ ਹੋਣਾ ਯਾਰ, ਕਿਸੇ ਨੂੰ ਕੁਛ ਨਹੀਂ ਹੁੰਦਾ। ਇਹ ਤਾਂ ਚਲੋ ਆਪਣੀ ਹੁਣ ਜਿਵੇਂ ਮੈਂ ਤੁਹਾਨੂੰ ਮਹਿੰਗੇ ਵੀ ਦਿਖਾਨਾ ਵੀ ਅੰਦਰ ਮਹਿੰਗੇ ਵੀ ਪਏ ਆ, ਹੁੰਦਾ ਕਿਸੇ ਨੂੰ ਕੁਛ ਨਹੀਂ ਹੈ ਯਾਰ।
ਹਾਂ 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 ਠੀਕ ਹੈ,
ਵੀ ਆਪਾਂ ਪਹਿਲਾਂ ਵੀ ਕਹਿੰਦੇ ਆ ਵੀ ਬਾਹਲਾ ਮਹਿੰਗਾ ਲੈਣ ਦੀ ਲੋੜ ਨਹੀਂ ਗੀ।
ਬਿਲਕੁਲ।
ਹਾਂ ਵੀ ਪਹਿਲਾਂ ਨਾਲੋਂ ਜਿਹੜਾ ਆਪਣਾ ਝੋਨੇ ਦੇ ਸੀਜ਼ਨ ਨਾਲੋਂ ਤੇ ਹੁਣ ਦੇ ਸੀਜ਼ਨ ਦੇ ਵਿੱਚ ਮੰਨ ਕੇ ਚਲੋ 500 ਰੁਪਏ ਤੋਂ ਲੈ ਕੇ 800 ਰੁਪਏ ਪੰਪ ਮੰਦਾ।
ਹਾਂ, ਹੂੰ। ਇੰਜਨ ਵਾਲਾ ਇਹ ਕਿੰਨੇ ਦਾ ਹੋ ਗਿਆ ਜੀ?
ਹੁਣ ਜਿਵੇਂ ਆਪ ਇਹਦੇ ਤੇ 45 ਤੋਂ 50 ਨੰਬਰ ਪੰਪ ਲੱਗਿਆ ਪਿਆ।
ਹਾਂ,
ਇਹ ਵਾਲਾ ਪੰਪ ਜਿਵੇਂ ਤੁਸੀਂ ਵਿਦਆਊਟ ਪਾਈਪ 11,000 ਆ ਪਿਆ, 10,000 ਰੁਪਏ, 7.5 HP ਦੇ ਇੰਜਨ।
ਹੂੰ ਹੂੰ। ਅੱਛਾ, ਪਾਈਪ ਜਿੰਨੇ ਦਾ ਲਾਉਣਾ ਲਵਾ ਲਓ।
ਉਹ ਪੈਪ ਜਿੰਨੀ ਲਵਾਉਣੀ ਅਗਲੇ ਨੇ ਉਨੀ ਲਵਾ ਲੇ।
ਠੀਕ ਹੈ।
ਵੀ ਰੇਟ ਵੈਲਿਊ ਜਾਣੀ ਕਿ ਜੇ ਆਪਾਂ ਮਾਰਕੀਟ 'ਚ ਜਾਈਏ ਨਾ, ਵੀ ਆਪ ਨੂੰ ਕੱਲਾ ਇੰਜਣ ਵੇਚੀ ਜਾਂਦੇ ਆ ਵੀ 10,000, 11,000, 12,000 ਕੱਲਾ ਇੰਜਣ ਸਮੇਤ ਪੰਪ ਦੇ 11,000 ਆ 10,000।
ਹਾਂ, ਆਹ ਕੱਲਾ ਇੰਜਨ ਤੇ ਆਪਾਂ ਸਮੇਤ ਇਹਨੂੰ ਦਈਏ। ਹਾਂ,
ਇਹਦੇ ਵਿੱਚ ਕੰਪਨੀ ਨੇ ਦੋ ਮਾਡਲ ਦਿੱਤੇ ਆ, ਇੱਕ 7500 ਦਾ, ਇੱਕ 8500 ਦਾ।
ਠੀਕ ਹੈ, ਠੀਕ ਹੈ।
ਠੀਕ ਹੈ। ਆਹ ਡਿਜੀਟਲ ਮੀਟਰ ਵਾਲਾ 11,000 ਰੁਪਏ।
ਅੱਛਾ, 11,000 ਦਾ।
ਹਾਂ, ਆਹ ਕਾਰ ਵਾਸ਼ਰ ਲਿਖਿਆ ਹੋਇਆ, ਪਰ ਇਹ ਏਸੀ ਵਾਸ਼ਰ ਹੁੰਦੇ ਆ, ਇਹ ਜ਼ਿਮੀਂਦਾਰ ਵਾਸਤੇ ਨਹੀਂ ਬਣੇ ਹੁੰਦੇਗੇ।
ਹੂੰ, ਸਹੀ ਮੈਨੇ ਚ।
ਪਰ ਥੋੜਾ ਮੋਟਾ ਜਿਵੇਂ ਕਾਰ ਧੋ ਲਈ, ਇੱਕ ਅੱਧਾ ਟਰੈਕਟਰ ਧੋ ਲਿਆ ਤਾਂ ਕਾਮਯਾਬ ਹੈ।
ਅੱਛਾ ਜੀ। ਹਾਂ
ਜੇ ਤੁਸੀਂ ਜ਼ਿਆਦਾ ਕੰਮ ਲੈਣਾ ਤਾਂ ਚੁੱਪ ਕਰਕੇ ਜਿੰਨੇ ਪੈਸੇ ਇਹਦੇ ਤੇ ਲਾਉਂਗੇ, ਉਹ ਕਿਹੜਾ ਆਪਾਂ ਬਾਹਰ ਵਾਸ਼ਰ ਦਿਖਾਇਆ ਉਹ ਬਣਵਾ ਲਓ, ਉਨੇ ਕੁ ਪੈਸੇ ਲੱਗਦੇ ਆ।
ਹਾਂ ਹਾਂ, ਉਹਨੇ ਕੀ ਲੱਗਦਾ।
ਵੀ ਮੋਟਰ ਆਪਦੀ ਪੁਰਾਣੀ ਲਾ ਲਓ, ਜਾਂ ਅੱਜ ਕੱਲ੍ਹ ਟੋਕੇ ਵੀ ਫ੍ਰੀ ਆ ਯਾਰ, ਚੁੱਪ ਕਰਕੇ ਟੋਕੇ ਦੇ ਨਾਲ ਫੱਟਾ ਲਾ ਕੇ ਉਹ ਪੰਪ ਲਾਓ, ਹੋਰ ਨਜ਼ਾਰੇ ਲੁੱਟੋ।
ਬਿਲਕੁਲ। ਹੂੰ। ਅੱਛਾ, ਉੱਤੇ ਹੀ ਲਾ ਦਿਓ ਹਨਾ। ਹਾਂ, ਸਹੀ ਗੱਲ ਆ।
ਵੀ ਨਾਲੇ ਸਭ ਤੋਂ ਵੱਡੀ ਗੱਲ ਹੈ ਵੀ ਉਹਦੇ ਵਿੱਚ ਕਿਸੇ ਚੀਜ਼ ਦਾ ਟੈਨਸ਼ਨ ਨਹੀਂ ਕਰੰਟ ਦਾ।
ਹੂੰ।
ਇਹ ਪੰਪ ਤੇ ਮੋਟਰਾਂ ਸਭ ਜੁਆਇੰਟ ਹੁੰਦੀਆਂ, ਬੜੇ ਲੋਕਾਂ ਦੀ ਜਾਨ ਜਾਂਦੀ ਹੈ।
ਹਾਂ,
ਹੁਣ ਸਮਝਾਨੇ ਵੀ ਹੈ, ਨਹੀਂ ਮੰਨਦੇ ਤਾਂ ਹੁਣ ਹੱਲ ਕੋਈ ਨਹੀਂ।
ਬਿਲਕੁਲ।
ਆਹ ਵੀ ਪ੍ਰੋਡਕਟ ਹੈ ਯਾਰ, ਇਹਦਾ ਡੱਬਾ ਮੈਂ ਦਿਖਾ ਦਿੰਦਾ, 20,000 ਕਿੰਨੇ ਰੁਪਏ MRP ਹੈ, ਤੇ ਆਪਾਂ ਇਹਦਾ ਰੇਟ 10,500 ਰੱਖਿਆ ਹੋਇਆ, 4 ਸਟ੍ਰੋਕ ਇੰਜਨ ਦੇ ਵਿੱਚ, ਹਾਂ, 6 ਮਹੀਨਿਆਂ ਦੀ ਗਾਰੰਟੀ ਦੇ ਨਾਲ।
ਹਾਂਜੀ। ਇਹ ਆਪਣਾ ਕਿੰਨੇ ਦਾ? ਅੱਛਾ, 10,500। ਠੀਕ ਹੈ ਬਾਈ, ਇੱਕ ਸੀਜ਼ਨ ਦੀ ਹੋ ਗਈ।
ਹਾਂ, ਨਾਲੇ ਯਾਰ ਇਹ ਬਹੁਤ ਵਧੀਆ, ਫੁੱਲ ਖਿਲਾਰਨੇ ਆ ਤੁਸੀਂ, ਰੇਹ ਪਾਣੀ ਹੈ, ਜੋ ਮਰਜ਼ੀ ਕੰਮ ਕਰੀ ਜਾਓ।
ਹਾਂ, ਜੋ ਮਰਜ਼ੀ। ਲਓ ਵੀ ਸੱਜਣੋ, ਅੱਜ ਆਪਾਂ ਆ ਗਏ ਹਾਂ ਰਤਨ ਟਰੇਡਿੰਗ ਕੰਪਨੀ। ਜੇ ਆਪਾਂ ਕਹਿ ਦਈਏ ਵੀ ਕਿਸਾਨਾਂ ਦਾ ਐਮਾਜ਼ੋਨ, ਕਿਉਂ ਕਹਿੰਦੇ ਹੁੰਦੇ ਆ? ਕਿਉਂਕਿ ਜਿੰਨਾ ਪ੍ਰੋਡਕਟ ਮਾਰਕੀਟ 'ਚ ਆਉਂਦਾ ਵਾ, ਮਾਰਕੀਟ ਦਾ ਰੇਟ ਤੇ ਜਦੋਂ ਸ਼ਸ਼ੂ ਦਾ ਰੇਟ ਆ ਕੇ ਪੁੱਛੀਦਾ ਤੇ ਕੁਆਲਿਟੀ ਪੁੱਛੀਦੀ ਆ, ਫੇਰ ਪਤਾ ਲੱਗਦਾ ਵੀ ਕੀ ਹੈ। ਸ਼ਸ਼ੂ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਸ਼ਸ਼ੂ ਬਾਈ, ਮੈਂ ਨਾ ਅੱਜ ਆਪਣਾ ਨਾਂ ਦੇਤਾ ਦੁਕਾਨ ਦਾ ਆਪਣਾ ਕਿਸਾਨਾਂ ਦਾ ਐਮਾਜ਼ੋਨ।
ਸਹੀ ਹੈ।
ਵੀ ਸਸਤੀ ਚੀਜ਼ ਮਿਲ ਜਾਂਦੀ ਆ, ਕੁਆਲਿਟੀ ਵਾਲੀ ਮਿਲ ਜਾਂਦੀ ਆ, ਵੈਰਾਈਟੀ ਹਰ ਇੱਕ ਤਰ੍ਹਾਂ ਦੀ ਪਈ ਆ, ਵੀ ਜਿਹੜਾ ਮਾਰਕੀਟ 'ਚ ਰੇਟ ਚੱਲ ਰਿਹਾ ਵੀ ਉਦੋਂ ਸਸਤਾ ਮਿਲੂਗਾ।
ਨਹੀਂ ਚੀਜ਼, ਹਾਂ, ਜਿਹੜੀ ਮਰਜ਼ੀ ਲੈ ਲੈ, ਸਸਤੀ ਸਸਤੀ ਸਸਤੀ, ਇਹ ਗਰੰਟੀ ਹੈ।
ਹਾਂ ਹਾਂ, ਵੀ ਜਿਹੜੀ ਇਹੀ ਚੀਜ਼ ਮੇਨ ਹੁੰਦੀ ਹੈ।
ਤਾਂ ਹੁਣ ਜਿਵੇਂ ਆ ਵਾਸ਼ਰ ਹੈ, ਜਿਵੇਂ ਅਸੀਂ ਗਾਹਕ ਨੂੰ ਇਹ ਨਹੀਂ ਕਹਿੰਦੇ ਯਾਰ ਕਸਟਮਰ ਨੂੰ ਵੀ ਮੋਟਰ ਸਾਡੇ ਤੋਂ ਲੈ, ਸਾਡੇ ਤੋਂ ਤਿਆਰ ਕਰਾ, ਵੀ ਮੋਟਰ ਤੂੰ ਆਪਦੀ ਲਿਆ, ਕੋਈ ਤੁਹਾਡੇ ਤੋਂ ਲੇਬਰ ਨਹੀਂ ਲਵਾਂਗੇ, ਪੰਪ ਜਿਹੜੀ ਮਰਜ਼ੀ ਕੰਪਨੀ ਦਾ ਲਵਾ, ਵੀ ਆਪਦਾ ਰੇਟ ਟਰਾਈ ਕਰ ਲਓ, ਜਿਹੜਾ ਸੌਦਾ ਚਾਹੀਦਾ ਉਹ ਆਪਾਂ ਲਾ ਕੇ ਦੇ ਦਿੰਦੇ ਆ।
ਹਾਂ ਹਾਂ, ਹੂੰ ਹੂੰ, ਹਾਂਜੀ, ਠੀਕ ਹੈ, ਬਿਲਕੁਲ।
ਜਿਵੇਂ SP ਦਾ ਪੰਪ ਹੈ, ਬ੍ਰਾਂਡ ਬੰਦੇ ਦਾ ਸਾਰੇ ਚਾਈਨਾ 'ਚ ਹੀ, ਆਪਾਂ ਪਹਿਲਾਂ ਵੀ ਦੱਸਿਆ ਹੋਇਆ ਵੀ ਅਗਲਾ ਬ੍ਰਾਂਡ ਜਿਹੜਾ ਮਰਜ਼ੀ ਆਪਣੇ ਤੋਂ ਲਵਾ ਸਕਦਾ, ਜਿੰਨੇ ਮਰਜ਼ੀ ਵਾਲਾ ਸੌਦਾ ਲੈ ਸਕਦਾ।
ਹਾਂ, ਚਾਈਨਾ ਜੀ ਆਪਾਂ ਪਹਿਲਾਂ ਵੀ ਇਹ ਦੱਸਿਆ ਹੋਇਆ ਵਾ, ਬਿਲਕੁਲ। ਹਾਂ,
ਹੁਣ ਜਿਵੇਂ spray pump ਹੈ, ਐਤਕੀ ਆਪਾਂ ਜਿਹੜੇ spray pump ਹੈ, ਪਹਿਲਾਂ ਜਿਵੇਂ ਆਪਣਾ ਸਟਾਰਟਿੰਗ ਰੇਟ ਸੀਗਾ 7000 ਰੁਪਏ, ਐਤਕੀ ਸੀਜ਼ਨ ਕਣਕ ਦੇ ਸੀਜ਼ਨ ਦੇ ਵਿੱਚ ਆਪਾਂ ਜਿਹੜਾ ਸਟਾਰਟਿੰਗ ਰੇਟ ਕਰਤਾ 6500 ਰੁਪਏ ਕਰਤਾ 4 ਸਟ੍ਰੋਕ ਪੰਪ ਦਾ।
ਸਹੀ ਗੱਲ। ਹਾਂਜੀ ਹਾਂਜੀ। ਅੱਛਾ, ਹੁਣ 6500 ਰੁਪਏ ਤੋਂ।
ਹਾਂ,
ਠੀਕ ਹੈ, ਵੀ ਮਾਡਲ ਜਿਹੋ ਜਿਹਾ ਮਰਜ਼ੀ ਲੈ ਲਓ।
ਹੁਣ ਜਿਵੇਂ ਨਹੀਂ, ਹੁਣ 6500 ਰੁਪਏ ਚ ਨੋਰਮਲ ਮਾਡਲ, ਹਾਂ, ਉੱਤੇ ਜਿਵੇਂ ਹੁਣ ਡਬਲ ਪ੍ਰੈਸ਼ਰ, ਡਬਲ ਟਰਬੋ, ਜਿਵੇਂ ਬਾਜ਼ਾਰ 'ਚ ਆਪਾਂ ਜਾਂਦੇ ਆ ਬਾਈ ਇਹ 9000 ਦਾ, 8500 ਦਾ, 10,000 ਦਾ, ਆਪਣੇ ਕੋਲੇ ਡਬਲ ਪ੍ਰੈਸ਼ਰ, ਡਬਲ ਟਰਬੋ।
ਨਹੀਂ ਆਹੀ, ਉਸ ਤੋਂ ਉੱਪਰ ਵਾਲਾ ਮਾਡਲ ਜਿਹੋ ਜਿਹਾ ਮਰਜ਼ੀ ਲੈ ਲਓ। ਹਾਂ ਹਾਂ, ਉਹ ਇੱਕ ਵਿਖਾਈਏ, ਕੋਈ ਪੰਪ ਹੈਗਾ ਬਾਹਰ ਪਿਆ?
ਹਾਂ, ਜਿਵੇਂ ਆ ਪਿਆ, ਇੱਥੇ ਆਏ ਨੇ ਆ, ਜਿਵੇਂ ਸਸਤਾ ਮਾਡਲ ਪਿਆ, ਇਹਦੇ ਡਬਲ ਆ ਦੋ, ਇਧਰੋਂ ਵੀ ਪਾਣੀ ਖਿੱਚਦਾ ਪਿਆ, ਇਧਰੋਂ ਵੀ ਪਾਣੀ ਖਿੱਚਦਾ ਪਿਆ, ਵੀ ਇਹ ਡਬਲ ਪ੍ਰੈਸ਼ਰ ਸਿੰਗਲ ਟਰਬੋ ਆ ਗਿਆ 7000 ਰੁਪਏ ਦੀ ਰੇਂਜ 7000 ਚ।
ਹਾਂ ਹਾਂ ਬਿਲਕੁਲ। ਠੀਕ ਹੈ, 7000 ਦਾ।
ਜਿਵੇਂ ਆ ਪਿਆ ਪੰਪ, ਇਹ ਡਬਲ ਪ੍ਰੈਸ਼ਰ ਆ ਗਿਆ, ਇੱਧਰ ਵੀ ਟਰਬੋ ਲੱਗਿਆ ਪਿਆ, ਇੱਧਰ ਵੀ ਟਰਬੋ ਲੱਗਿਆ ਪਿਆ।
ਹਾਂ, ਹੂੰ।
ਇਹ ਜਿਵੇਂ 8000, 7500, 7।
ਇਹ ਪੰਪ ਯਾਨੀ ਕਿ ਜਿਹੜਾ ਬੰਦਾ, ਜਿਵੇਂ ਕਈ ਬੰਦੇ ਲੇਬਰ ਵਾਲੇ ਲਗਾਤਾਰ ਚਲਾਉਣਾ ਕੋਈ ਚੱਕ।
ਚਲਾਓ ਇਹਨੂੰ ਕੀ ਹੋਣਾ ਯਾਰ, ਕਿਸੇ ਨੂੰ ਕੁਛ ਨਹੀਂ ਹੁੰਦਾ ਇਹਦਾ। ਚਲੋ ਆਪਣੀ ਹੁਣ ਜਿਵੇਂ ਮੈਂ ਤੁਹਾਨੂੰ ਮਹਿੰਗੇ ਵੀ ਦਿਖਾਨਾ ਵੀ ਅੰਦਰ ਮਹਿੰਗੇ ਵੀ ਪਏ ਆ, ਹੁੰਦਾ ਕਿਸੇ ਨੂੰ ਕੁਛ ਨਹੀਂ ਹੈ ਯਾਰ।
ਹਾਂ ਹਾਂ ਹਾਂ, ਠੀਕ ਹੈ,
ਵੀ ਆਪਾਂ ਪਹਿਲਾਂ ਵੀ ਕਹਿੰਦੇ ਆ ਵੀ ਬਾਹਲਾ ਮਹਿੰਗਾ ਲੈਣ ਦੀ ਲੋੜ ਨਹੀਂ ਗੀ।
ਬਿਲਕੁਲ।
ਹਾਂ, ਵੀ ਪਹਿਲਾਂ ਨਾਲੋਂ ਜਿਹੜਾ ਆਪਣਾ ਝੋਨੇ ਦੇ ਸੀਜ਼ਨ ਨਾਲੋਂ ਤੇ ਹੁਣ ਦੇ ਸੀਜ਼ਨ ਦੇ ਵਿੱਚ ਮੰਨ ਕੇ ਚਲੋ 500 ਰੁਪਏ ਤੋਂ ਲੈ ਕੇ 800 ਰੁਪਏ ਪੰਪ ਮੰਦਾ ਘਟ ਗਿਆ।
ਹਾਂ, ਹੂੰ। ਅੱਛਾ, ਘਟ ਗਿਆ ਰੇਟ।
ਉਹ ਵੀ ਕੀ ਹੈ, ਘਟਿਆ ਕੀ ਹੈ, ਕਿਰਾਏ ਘਟ ਗਏ।
ਠੀਕ ਹੈ।
ਪਿਛਲੇ ਵਾਰੀ ਕਿਰਾਏ ਬਹੁਤ ਨਜਾਇਜ਼ ਸੀਗੇ ਮਾਲ ਆਉਣ ਦੇ, ਕਿਰਾਏ ਘਟ ਗਏ ਤਾਂ ਐਤਕੀ ਰੇਟ ਐਟੋਮੈਟਿਕ ਚੀਜ਼ ਦਾ ਜਦੋਂ ਕਿਰਾਇਆ ਘਟ ਗਿਆ ਤਾਂ ਸੌਦਾ ਮੰਦਾ ਹੋ ਗਿਆ।
ਹਾਂ, ਹੂੰ, ਘਟ ਗਿਆ। ਠੀਕ ਹੈ। ਇਹ ਨਹੀਂ ਤਾਂ ਹਰ ਇੱਕ ਵਾਰ ਬੰਦਾ ਕਹਿੰਦਾ ਯਾਰ ਰੇਟ ਵੱਧ ਗਿਆ, ਜਾਂ ਕਹਿੰਦਾ ਵੀ ਉਹੀ ਰੇਟ ਆਪਾਂ ਦੇ ਦਿੰਨੇ ਆ, ਤੇ ਪਰ ਆਪਾਂ ਹੀ ਕਹਿੰਦੇ ਹੁੰਦੇ ਯਾਰ ਰੇਟ ਘਟ ਗਿਆ ਤਾਂ ਘਟ ਗਿਆ।
ਆ ਹੁਣ ਆ ਨੈਪਚੂਨ ਦਾ ਪਿਆ ਆਪਣੇ ਕੋਲੇ ਪ੍ਰੋਡਕਟ, ਯੂਰੀਆ ਖਿਲਾਰਨ ਵਾਲਾ, ਬਹੁਤ ਵਧੀਆ ਰਿਜ਼ਲਟ ਆਇਆ ਇਹਦਾ।
ਬਿਲਕੁਲ। ਇਹਦੇ ਵੀਡੀਓ ਪਿਛਲੀ ਵਾਰ ਚੱਲੀ ਤੇ ਆਪਣੇ ਕੋਲੋਂ ਮੇਰੇ ਹਿਸਾਬ ਨਾਲ ਪੂਰੇ ਨਹੀਂ ਕੀਤੇ ਗਏ ਉਦੋਂ।
ਹਾਂ, ਬਹੁਤ ਵਧੀਆ ਰਿਜ਼ਲਟ ਆ।
ਹੁਣ ਕਿਵੇਂ ਆ, ਮਾਲ ਪੂਰਾ ਪਿਆ ਇਹਦਾ ਹਜੇ ਵੀ?
ਨਾ ਪੂਰਾ ਨਾ ਨਾ ਉਹਨੇ ਕੇ ਆਉਂਦੇ ਆ ਯਾਰ, ਮਹਾਰਾਸ਼ਟਰ ਚੋਂ ਆਣੇ ਹੁੰਦੇ ਆ ਵੀ।
ਅੱਛਾ ਅੱਛਾ, ਮਹਾਰਾਸ਼ਟਰ ਤੋਂ ਆਉਂਦਾ ਵਾ।
ਹਾਂ, ਵੀ ਉਹਨਾਂ ਕਾ ਆਉਂਦਾ, ਕੰਪਨੀ ਦਾ ਪ੍ਰੋਡਕਟ ਹੈ, ਵੀ ਜਿੰਨਾ ਕਾ ਆਉਂਦਾ ਉਹਨਾਂ ਕਾ ਸੇਲ ਆਊਟ ਹੋ ਜਾਂਦਾ।
ਹਾਂ, ਤੇ ਉਹ ਜਿਹੜਾ ਪਹਿਲਾਂ ਵਾਲਾ ਉਹ ਹੋਰ ਕੰਪਨੀ ਦਾ ਸੀਗਾ ਮੇਰੇ?
ਨਹੀਂ, ਉਹ ਵੀ ਆਪਣਾ ਹੀ ਸੀਗਾ, ਨੈਪਚੂਨ ਤੋਂ ਹੀ ਆਪਾਂ ਪਹਿਲਾਂ ਲਿਆ ਸੀਗਾ ਤੇ ਨੈਪਚੂਨ ਤੋਂ ਹੀ ਆਪਾਂ ਹੁਣ ਲਿਆ।
ਅੱਛਾ ਅੱਛਾ ਜੀ, ਠੀਕ ਹੈ।
ਠੀਕ ਹੈ। ਹੁਣ ਜਿਵੇਂ ਆਪਾਂ ਹੁਣ ਆਹ ਬਹੁਤ ਸਸਤੇ ਲਿਆਂਦੇ, ਜਿਵੇਂ ਆਹ ਵੇਖੋ 7 HP, 7.5 HP engine ਦੇ ਵਿੱਚ ਹੈ, ਇਹ ਪੈਟਰੋਲ ਵਰਜਨ ਹੈ।
ਹੂੰ ਹੂੰ, ਠੀਕ ਹੈ।
ਇਹਦੇ ਵੀ ਰੇਟ ਐਜੇ ਕਰਤੇ ਕਿਉਂਕਿ ਕਿਰਾਏ ਘਟ ਗਏ ਯਾਰ ਹਰ ਚੀਜ਼ ਦੇ।
ਅੱਛਾ, ਇਹ ਹੁਣ ਇੰਜਨ ਵਾਲਾ ਇਹ ਕਿੰਨੇ ਦਾ ਹੋ ਗਿਆ ਇਹ?
ਜਦੋਂ ਕਿਰਾਏ ਘਟ ਗਏ ਤਾਂ ਚੀਜ਼ਾਂ ਮੰਦੀਆਂ ਹੋ ਗਈਆਂ। ਹੁਣ ਜਿਵੇਂ ਆਪ ਇਹਦੇ ਤੇ 45 ਤੋਂ 50 ਨੰਬਰ ਪੰਪ ਲੱਗਿਆ ਹੋਇਆ, ਇਹ ਵਾਲਾ ਪੰਪ ਜਿਵੇਂ ਤੁਸੀਂ ਵਿਦਆਊਟ ਪਾਈਪ 11,000 ਆ ਪਿਆ 10,000 ਰੁਪਏ, 7.5 HP ਦੇ ਇੰਜਨ।
ਹਾਂ, ਹੂੰ ਹੂੰ। ਅੱਛਾ, ਪਾਈਪ ਜਿੰਨੇ ਦਾ ਲਾਉਣਾ ਲਵਾ ਲਓ।
ਉਹ ਪੈਪ ਜਿੰਨੀ ਲਵਾਉਣੀ ਅਗਲੇ ਨੇ ਉਨੀ ਲਵਾ ਲਈ।
ਠੀਕ ਹੈ।
ਵੀ ਰੇਟ ਵੈਲਿਊ ਜਾਣੀ ਕਿ ਜੇ ਆਪਾਂ ਮਾਰਕੀਟ 'ਚ ਜਾਈਏ ਨਾ, ਵੀ ਆਪ ਨੂੰ ਕੱਲਾ ਇੰਜਣ ਵੇਚੀ ਜਾਂਦੇ ਆ ਵੀ 10,000, 11,000, 12,000 ਕੱਲਾ ਇੰਜਣ ਸਮੇਤ ਪੰਪ ਤੇ 11,000 ਆ 10,000 ਦਾ ਮਾਡਲ।
ਹਾਂ, ਆਹ ਕੱਲਾ ਇੰਜਨ ਤੇ ਆਪਾਂ ਸਮੇਤ ਇਹਨੂੰ ਦਈਏ। ਹਾਂ, ਅੱਛਾ, ਇਹ ਤਾਂ ਬਹੁਤ ਰੇਟ ਹੀ ਬਹੁਤ ਜਾਇਜ਼ ਹੈ ਇਹਦਾ।
ਹਾਂ, ਜਿਵੇਂ ਵੀ ਐਤਕੀ ਰੇਟ ਹਰ ਚੀਜ਼ ਦੇ ਡਾਊਨ ਹੈ, ਵੀ ਜਿਵੇਂ ਕਿਸੇ ਨੇ ਕੋਈ ਚੀਜ਼ ਖਰੀਦਣੀ ਹੈ ਵੀ ਆ ਕਣਕ ਦੇ ਸੀਜ਼ਨ 'ਚ ਖਰੀਦਣ, ਕਿਉਂਕਿ ਹੁਣ ਕਿਰਾਏ ਪਿੱਛੋਂ ਕਿਹੜਾ ਮਾਲ ਆਏ ਆ, ਬਹੁਤ ਮੰਦੇ ਰੇਟਾਂ 'ਚ ਆਏ ਆ ਤੇ ਉਹਦੇ ਨਾਲ ਚੀਜ਼ਾਂ ਦੇ ਰੇਟ ਘੱਟ ਗਏ।
ਹਾਂ, ਸਹੀ ਹੈ। ਹੂੰ, ਖਰੀਦ ਸਕਦੇ ਹੁਣ, ਖਰੀਦ ਸਕਦੇ। ਠੀਕ ਹੈ, ਠੀਕ ਹੈ।
ਐਤਕੀ ਆਪਾਂ ਡਰੰਮੀ ਵੀ ਹੱਥ ਵਾਲੀ ਵੀ ਵੈਸੇ ਦੱਸਦਾ ਬਹੁਤ, ਜਿਵੇਂ ਹੁਣ ਕਸਟਮਰ ਹੱਥ ਵਾਲੀ ਡੰਮੀ ਲੈਂਦਾ ਆਪਦੇ ਏਰੀਏ ਜਿੱਥੋਂ ਮਰਜ਼ੀ ਖਰੀਦਦਾ, ਉਹਦੇ ਕੀ ਹੁੰਦਾ ਵੀ 6 ਮਹੀਨੇ ਸਾਲ 'ਚ ਬਕਸਾ ਉਹਦਾ ਲੀਕ ਹੋ ਜਾਂਦਾ।
ਹਾਂ ਹਾਂ,
ਹੁਣ ਜਿਵੇਂ ਆਪਾਂ ਡਰੰਮੀ ਦਾ ਬਕਸਾ 1300 ਗ੍ਰਾਮ ਦਾ ਲਵਾਇਆ, ਆਪ ਸਕਲਟ ਵੀ ਪੂਰੀ ਹੈਵੀ ਲਵਾਈ ਹੈ, ਵੀ ਐ ਨਹੀਂ
ਠੀਕ ਹੈ। ਹੂੰ, ਅੱਛਾ, ਬਹੁਤ ਜ਼ਿਆਦਾ ਹੈਵੀ ਆ।
ਪੂਰੀ ਹੈਵੀ ਆ ਵੀ ਨੱਪ ਕੇ ਵੀ ਇਹਦਾ ਡਰਮੀ ਦਾ weight ਪੂਰਾ ਹੈਵੀ ਆ, ਜਿਵੇਂ ਆਪਣੇ ਬਜ਼ੁਰਗਾਂ ਕੋਲੇ ਡਰਮੀ ਹੁੰਦੀ ਸੀ।
ਹਾਂ ਹਾਂ
ਵੀ ਐਤਕੀ ਪਹਿਲਾਂ ਇਹ ਪਿਛਲੇ ਸਾਲ ਜਿਵੇਂ 2000 ਦੀ ਡਰਮੀ ਸੀ ਪਿਛਲੇ ਸੀਜ਼ਨ, ਤੇ ਐਤਕੀ ਇਹਦਾ ਵੀ ਰੇਟ ਬਹੁਤ ਥੱਲੇ ਆ ਗਿਆ, ਹਰ ਚੀਜ਼ ਮੰਦੀ ਹੋਈ।
ਹਾਂ, ਅੱਛਾ, ਠੀਕ ਹੈ।
ਵੀ ਕੋਈ ਕਹਿੰਦਾ ਜੀ ਸਾਰੀਆਂ ਚੀਜ਼ਾਂ ਦੇ ਰੇਟ ਘਟੇ ਆ, ਜਿੰਨੀਆਂ ਮਰਜ਼ੀ ਆਈਟਮਾਂ ਯਾਰ।
ਹਰ ਐਤਕੀ ਰੇਟ ਸਾਰੇ ਘਟਾ ਤੇ ਆ। ਠੀਕ ਆ, ਉਹ ਜਿੰਨੇ ਮਗਰੋਂ ਘਟ ਗਏ ਉਹਨੇ ਆਪਾਂ ਘਟਾ ਦਿੱਤੇ ਆ।
ਹਾਂ, ਜਿਵੇਂ ਤੁਸੀਂ ਆਹ ਵੇਖਿਆ ਹੋਣਾ, ਅੱਜ ਕੱਲ੍ਹ ਆ ਡੀਜ਼ਲ ਪੰਪ ਹੈ, ਆਪਾਂ ਆਨਲਾਈਨ ਖੋਲ੍ਹਦੇ ਹਾਂ, ਕਈ ਵਾਰ ਜਲਦਬਾਜ਼ੀ ਕਰ ਲੈਂਦੇ ਹਾਂ, ਆਪਾਂ ਊਂ ਖਰੀਦ ਲੈਂਦੇ ਹਾਂ।
ਹਾਂ, ਹੂੰ,
ਅਸੀਂ ਆਹ ਦੇਖਿਆ, ਖੋਲ੍ਹਿਆ ਨੈੱਟ ਤੇ, ਆਹ ਦਾ 50,000 ਦੇ ਉੱਤੇ, 48,000 ਉੱਤੇ ਕੋਈ 30%, ਕੋਈ 40% ਲੈਸ ਦੇਈ ਜਾਂਦਾ।
ਹਾਂ, ਬਿਲਕੁਲ।
ਹੁਣ ਜਿਵੇਂ ਆਹ ਕੱਲੀ ਮੋਟਰ ਆ ਰਹੀ ਹੈ ਡੀਜ਼ਲ ਪੰਪ ਦੇ ਵਿੱਚ, ਆਹ ਕੱਲੀ ਮੋਟਰ ਹੈ, ਇਹਦੀ ਕੀਮਤ ਹੈ 3500 ਰੁਪਏ।
ਹਾਂ ਹਾਂ ਹਾਂ, ਅੱਛਾ, ਕੱਲੀ ਮੋਟਰ ਦੀ।
ਕਈ ਲੋਕਾਂ ਨੇ ਬੈਟਰੀ ਵਾਲੀ ਡੰਮੀ ਦੀਆਂ ਮੋਟਰਾਂ ਲਾ ਕੇ 35-3500 ਦੇ ਵੇਚਤੀ।
ਹਾਂ, ਵਿਕ ਗਏ, ਵਿਕ ਗਏ।
ਉਹ ਸਪਰੇਅਰ ਸੀਗੇ, ਨਾ ਕਿ ਡੀਜ਼ਲ ਪੰਪ ਸੀਗੇ।
ਹਾਂ, ਤੇ ਇਹਨਾਂ ਦੇ ਆਪਾਂ ਰੇਟ ਕੋਈ
ਹਾਂ, ਇਹ 3500 ਰੁਪਏ ਦਾ ਕੱਲਾ ਪੰਪ।
ਕੱਲਾ ਕੱਲਾ? ਅੱਛਾ, ਹੂੰ, ਹਾਂ
ਅੱਧੂ ਬਾਅਦ ਆਹ ਪਾਈਪ ਪਲੱਸ ਗਨ ਤੇ ਨਾਲ ਫਿਲਟਰ ਸ਼ਿਲਟਰ ਸਾਰਾ ਕੁਝ ਸਮਾਨ ਹੈਗਾ।
ਹਾਂ ਹਾਂ ਹਾਂ,
ਇਹਦੇ ਵਿੱਚ ਕੰਪਨੀ ਨੇ ਦੋ ਮਾਡਲ ਦਿੱਤੇ ਆ, ਇੱਕ 7500 ਦਾ, ਇੱਕ 8500 ਦਾ।
ਠੀਕ ਹੈ, ਠੀਕ ਹੈ।
ਠੀਕ ਹੈ। ਆਹ ਡਿਜੀਟਲ ਮੀਟਰ ਵਾਲਾ 11,000 ਰੁਪਏ।
ਅੱਛਾ, 11,000 ਦਾ।
ਹਾਂ,
ਓਕੇ,
ਹੁਣ ਆਜੋ, ਆ ਜਿਵੇਂ ਮਹਿੰਗੇ ਪੰਪ ਵੀ ਆਜੋ, ਆਹ ਪਏ ਆ।
ਹੂੰ,
ਹੁਣ ਜਿਵੇਂ ਆਹ ਪੰਪ ਪਏ ਆ, ਇਹ ਸਭ ਤੋਂ ਮਹਿੰਗੇ ਪੰਪ ਹੈ।
ਠੀਕ ਹੈ ਬਈ।
ਇਹ ਜਿਹੜੀ ਚਾਈਨਾ ਦੀ ਕੰਪਨੀ ਹੈ ਯਾਰ, ਇਹ ਸਭ ਤੋਂ ਚਾਈਨਾ ਦੀ ਮਹਿੰਗੀ ਫੈਕਟਰੀ ਹੈ।
ਹੂੰ, ਮਹਿੰਗੀ ਫੈਕਟਰੀ ਆ। ਹਾਂ,
ਵੀ ਇਹਦੀ ਕੁਆਲਿਟੀ ਵੀ ਹੈ, ਪਰ ਹੁੰਦਾ ਉਹੀ ਗੱਲ ਆ ਵੀ ਹੁੰਦਾ ਨਾ ਸਸਤੇ ਨੂੰ ਕੁਛ ਹੈ ਨਾ ਜਦੋਂ ਤੱਕ ਯਾਰ ਅਗਲੇ ਅੱਜ ਕੱਲ੍ਹ ਨਾ ਟ੍ਰੈਂਡ ਜਿਹਾ ਬਦਲ ਗਿਆ ਵੀ 10 ਸਾਲ ਚੀਜ਼ ਚਲਾਣੀ ਹੈ, 15 ਸਾਲ ਚਲਾਣੀ ਹੈ।
ਨਾ ਇਹਨੂੰ ਕੁਛ ਹੁੰਦਾ। ਹਾਂ ਹਾਂ,
ਐਤਕੀ ਲੀਥੀਅਮ ਬੈਟਰੀ ਦਾ ਵੀ ਰੇਟ ਘਟ ਗਿਆ।
ਅੱਛਾ, ਇਹਦੀ ਅੱਗੇ।
ਹਾਂ, ਜਿਵੇਂ ਐਤਕੀ ਆਪਾਂ ਲੀਥੀਅਮ ਇਹਦੇ ਚ 12 ਵੋਲਟ 20 AH ਦੀ ਬੈਟਰੀ ਪਵਾਈ ਹੈ।
ਠੀਕ ਹੈ।
ਵੀ ਬਹੁਤ ਚਾਰਜਰ ਵੀ ਚੇਂਜ ਕਰਾਤਾ, ਜਿਵੇਂ ਸਕੂਟਰੀਆਂ ਦਾ ਚਾਰਜਰ ਨਹੀਂ ਆਉਂਦਾ, ਪੱਖਾ ਲੱਗਿਆ ਹੁੰਦਾ, ਉਵੇਂ ਇਹਦੇ ਚਾਰਜਰ 'ਚ ਵੀ ਪੱਖਾ ਲੱਗਿਆ ਹੋਇਆ।
ਹਾਂ ਹਾਂ ਹਾਂ, ਓਕੇ।
ਵੀ ਹਰ ਚੀਜ਼ ਦੇ ਰੇਟ।
ਇਹਦਾ ਰੇਟ ਕੀ ਕਰਤਾ ਐਤਕੀ?
ਜਿਹੜੀ ਲੀਥੀਅਮ ਵਾਲੀ, ਲੀਥੀਅਮ ਵਾਲੀ ਯਾਰ 6500 ਰੁਪਈਏ ਤੇ ਨਾਲ ਸਕੀਮ ਹੈ ਇਹਦੇ 'ਚ, ਉਹ ਗਿਫਟ ਹੈ।
ਹਾਂ, ਹੂੰ, ਅੱਛਾ,
ਵੀ ਬੈਟਰੀ ਵਾਲੀ ਡੰਮੀ ਦੇ ਲੀਥੀਅਮ ਵਾਲੀ 'ਚ ਜਾਂ ਇੰਜਨ ਵਾਲੀ ਕੋਈ ਵੀ ਚੀਜ਼ ਸਾਡੇ ਤੋਂ ਖਰੀਦਦਾ, ਉਹ ਗਿਫਟ ਅਜੇ ਵੱਖਰਾ, ਉਹ ਜਦੋਂ ਗਾਹਕ ਆਊਗਾ ਉਦੋਂ ਹੀ ਉਦੋਂ ਹੀ ਦੇਣਾ ਆ, ਵੀ ਦਵਾਂਗੇ ਜ਼ਰੂਰ, ਵੀ ਆਪਦਾ ਜਿੰਨੀ ਕੀ ਆਪਣੀ ਗੁੰਜਾਇਸ਼ ਹੈ, ਵੀ ਅਗਲੇ ਨੂੰ ਹਰ ਚੀਜ਼ ਤੇ ਗਿਫਟ ਜ਼ਰੂਰ ਮਿਲੂਗਾ।
ਹੂੰ, ਅੱਛਾ, ਉਹ ਤੋਂ ਹੀ ਦੱਸਾਂਗੇ ਵੀ ਕੀ ਆ ਗਿਆ। ਠੀਕ, ਦਵਾਂਗੇ ਜ਼ਰੂਰ। ਹਾਂ ਹਾਂ, ਠੀਕ ਹੈ।
ਠੀਕ ਹੈ ਜੀ। ਆ ਵਾਈਕਮ ਕਲੀਨਰ ਆ ਗਈ, ਸਭ ਦੀ ਰੇਂਜ ਐਤਕੀ ਪਹਿਲਾਂ ਨਾਲੋਂ, ਕਿਵੇਂ ਹੁਣ ਵਾਈਕਮ ਕਲੀਨਰ ਸੀਗਾ ਪਿਛਲੇ ਸਾਲ 3200 ਸੀਗਾ, ਐਤਕੀ 2700 ਰੁਪਏ ਤੋਂ ਸਟਾਰਟਿੰਗ ਹੋ ਗਿਆ।
ਹਾਂ, ਹੂੰ, ਠੀਕ ਹੈ,
ਵੀ ਹਰ ਚੀਜ਼ ਦੇ ਰੇਟ ਘਟੇ ਆ।
ਘਟੇ ਆ।
ਉਹ ਘਟੇ ਕਾਹਦੇ ਆ? ਇਕੱਲੇ ਕਿਰਾਏ ਦੇ।
ਓਕੇ,
ਵੀ ਮਾਲ ਤਾਂ ਬਾਹਰੋਂ ਹੀ ਆਉਂਦਾ ਯਾਰ, ਕੋਈ ਵੀ ਚੀਜ਼ ਹੈ।
ਵੀ ਮੇਰੇ ਹਿਸਾਬ ਨਾਲ 500 ਤੋਂ ਲੈ ਕੇ 1000 ਰੁਪਏ ਦੇ ਅੰਦਰ ਬਾਹਰ ਰੇਟ ਘਟ ਗਿਆ ਵਾ।
ਹਾਂ, ਹਰ ਚੀਜ਼ ਦੇ 500, 700, ਹੱਦ 800 ਰੁਪਏ।
ਹਾਂ ਹਾਂ, 500 ਤੋਂ 800।
ਵੀ ਉਹ ਫਲਾਵਟੀ ਆਈਟਮ ਹੈ, ਜਿੱਡੀ ਫਲਾਵਟੀ ਹੈ, ਹਾਂ, ਵੀ ਕਿਹੜੇ ਪੀਸ ਕੰਟੇਨਰ 'ਚ।
ਹਾਂ ਹਾਂ, ਉਹ ਨਾ ਰੇਟ ਉਹ ਜਾਂ। ਹਾਂ
ਜਿਵੇਂ ਹੁਣ ਆ ਬ੍ਰਸ਼ ਕਟਰ ਦੀ ਫੁੱਲ ਰੇਂਜ ਹੈ, ਵੀ ਜਿਹੜੀ ਮਰਜ਼ੀ ਆ, ਰਾਜੇ ਦਾ ਲੈਣਾ ਹੈ, ਚਾਹੇ ਜਿਹੜਾ ਵੀ ਅਗਲੇ ਨੇ ਲੈਣਾ, ਹਰ ਤਰ੍ਹਾਂ ਦਾ ਬ੍ਰਸ਼ ਕਟਰ ਆਪਣੇ ਕੋਲੇ ਹੈਗਾ।
ਹੂੰ।
ਐਸਪੀ ਦਾ ਇਸ ਆਪਾਂ ਆਪਦਾ ਤਿਆਰ ਕਰਵਾਇਆ ਐਤਕੀ ਸਮਾਰਟ ਮੈਨ ਦੇ ਨਾਂ ਤੇ, ਮਾਡਰਨ ਦਾ ਵੀ, ਹਰ ਤਰ੍ਹਾਂ ਦਾ।
ਠੀਕ ਹੈ। ਠੀਕ ਹੈ। ਹਾਂ।
ਠੀਕ ਹੈ ਜੀ। ਆਹ spray pump ਆ ਗਿਆ, ਬੈਟਰੀ ਵਾਲੇ ਆ ਗਏ। ਆਹ ਟੋਟਲ ਵਾਟਰ ਪੰਪ ਦੀ ਆਪਣੇ ਕੋਲੇ ਫੁੱਲ ਰੇਂਜ ਆ ਗਈ।
ਅੱਛਾ,
ਇਹਦੇ ਚ ਇੰਚੀ, 1.5 ਇੰਚੀ, 2 ਇੰਚੀ, 3 ਇੰਚੀ।
3 ਇੰਚ ਤੱਕ।
ਹਾਂ, ਵੀ ਇਹਦਾ ਵੀ ਰੇਟ ਪਿਛਲੇ ਸਾਲ ਨਾਲੋਂ ਐਵਰੇਜ 500 700 ਰੁਪਏ ਘਟਿਆ।
ਠੀਕ ਹੈ, ਘਟ ਗਿਆ। ਇਹ ਕਿੱਥੇ ਲੱਗਦੇ ਆ ਬਾਈ ਪੰਪ ਆਪਣੇ? ਜ਼ਿਆਦਾ ਲੱਗਦੇ ਆ, ਚੱਲਦੇ ਆ ਆਪਣੇ?
ਇਹ ਯਾਰ ਜਿਵੇਂ ਹਾਂ, ਬਹੁਤ ਵਿਕਦੇ ਆ। ਜਿਵੇਂ ਵਾਹਣ ਨੀਵਾਂ, ਸਬਜ਼ੀ ਵਾਲੇ ਆ, ਹੁਣ ਸਬਜ਼ੀ ਮਹਿੰਗੀ ਆ ਵੀ ਆਈਟਮ, ਉਹਦੇ 'ਚ ਪਾਣੀ ਮੀਂਹ ਦਾ ਆ ਗਿਆ ਜ਼ਿਆਦਾ, ਪਾਣੀ ਅਮਰ ਜਾਣੀ ਕੱਢਣ ਵਾਸਤੇ।
ਹਾਂ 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 ਹਾਂ। ਠੀਕ ਹੈ, ਠੀਕ ਹੈ। ਇਹ ਲਗਾਤਾਰ ਚੱਲਦਾ ਲੰਮਾ ਟਾਈਮ?
ਸਾਡੇ ਏਰੀਏ, ਹਾਂ, ਲਗਾਤਾਰ ਚੱਲਦਾ। ਆਪਣੇ ਏਰੀਏ 'ਚ ਮੇਰੇ ਬਹੁਤ ਜਾਂਦੇ ਪਏ ਆ ਸਬਜ਼ੀ ਵਾਲੇ ਏਰੀਏ 'ਚ।
ਅੱਛਾ ਅੱਛਾ, ਠੀਕ ਠੀਕ ਹੈ।
spray pump ਜਿਵੇਂ ਰਾਜੇ ਦਾ, ਆਟਾ ਚੱਕੀਆਂ ਆ ਗਈਆਂ, ਆ ਸਾਰੀਆਂ ਆਟਾ ਚੱਕੀਆਂ ਆ ਗਈਆਂ।
ਹੂੰ।
ਆਟਾ ਚੱਕੀਆਂ ਆਪਣੀਆਂ ਵਧੀਆ ਵਿਕਦੀਆਂ ਪਈਆਂ।
ਆਹ ਤਾਂ ਫਰਿੱਜ ਵਰਗੀ ਬਣਾਈ ਪਈ ਹੈ ਇਹ।
ਹਾਂ, ਇਹ ਜੰਬੋ ਮਾਡਲ ਨਵਾਂ ਆਇਆ।
ਅੱਛਾ, ਹੁਣ ਆਇਆ ਵਾ ਮਾਡਲ।
ਹਾਂ, ਠੀਕ ਹੈ ਜੀ। ਆਟਾ ਚੱਕੀ ਦਾ ਆਪਣੀ ਆਟਾ ਚੱਕੀ ਯਾਰ 2 HP ਲੈਣੀ ਚਾਹੀਦੀ ਹੈ ਜ਼ਿਮੀਂਦਾਰ ਨੂੰ, 1 HP ਨਹੀਂ ਲੈਣੀ ਚਾਹੀਦੀ।
ਆਟਾ ਚੱਕੀ ਕਿੰਨੇ ਤੋਂ ਸਟਾਰਟ ਆਪਣੀ? ਹੂੰ। ਹਾਂ
ਕਈ ਯਾਰ ਜ਼ਿਮੀਂਦਾਰ 1 HP ਲੈ ਲੈਂਦਾ, 1 HP ਦੀ ਕਿਹੜੀ ਪ੍ਰੋਡਕਸ਼ਨ ਹੈ ਘੰਟੇ ਦੀ 6 ਕਿਲੋ 8 ਕਿਲੋ ਹੈ।
ਹਾਂ। ਠੀਕ ਹੈ।
ਉਹ ਲਵੇ 2 HP, ਉਹਦੇ ਚ 15 ਕਿਲੋ 18 ਕਿਲੋ ਆਟਾ ਉਹਨਾਂ ਨੂੰ ਵਧੀਆ ਮਿਲ ਜਾਂਦਾ।
ਹਾਂ ਹਾਂ।
ਇਹਨੂੰ ਕਹਿੰਦੇ ਆ ਤਾਜ਼ਾ ਪੀਸੋ ਤਾਜ਼ਾ ਖਾਓ, ਵੀ ਆਟੇ ਨੂੰ ਇਕੱਠਾ ਨਾ ਕਰੋ।
ਖਾਓ।
ਇਹਦੇ ਵਿੱਚ ਵੀ ਕੰਪਨੀ ਇਹ ਕਹਿੰਦੀ ਹੈ ਵੀ 4 ਕਿਲੋ ਦਾ ਹੁੱਪਰ ਬਣਿਆ।
ਅੱਛਾ।
ਹੁਣ ਜਿਵੇਂ ਆ ਗਾਹਕ ਦੀ ਡਿਮਾਂਡ ਤੇ ਬਣਵਾਇਆ ਸੀ, 10 ਕਿਲੋ ਦਾਣਿਆਂ ਦਾ ਹੁੱਪਰ ਬਣਵਾਇਆ, ਵੱਡਾ ਬਣਾਤਾ, ਪਰ ਇਹਦਾ ਤੁੱਕ ਨਹੀਂ ਬਣਦਾ, ਫਾਇਦਾ ਨਹੀਂ ਆ 10 ਕਿਲੋ ਹੁੱਪਰ ਦਾ।
ਹੂੰ, ਵੱਡਾ ਬਣਾਤਾ। ਹਾਂ। ਠੀਕ ਠੀਕ ਹੈ। ਅੱਛਾ।
ਹੁੱਪਰ ਦਾ 4 ਕਿਲੋ ਦਾ ਹੀ ਫਾਇਦਾ। 4 ਕਿਲੋ ਆਟਾ ਕੱਢਾਂਗੇ ਤਾਂ ਉਹ ਬਿਲਕੁਲ ਲਾਈਟ ਉਹਦਾ ਟੈਂਪਰੇਚਰ ਆਊਗਾ। ਜਦੋਂ 10 ਕਿਲੋ ਆਟਾ ਕੱਢਣ ਦੀ ਕੋਸ਼ਿਸ਼ ਕਰਾਂਗੇ ਨਾ, ਤਾਂ ਆਟਾ ਗਰਮ ਹੀ ਨਿਕਲੂਗਾ।
ਹਾਂ। ਤੇ ਬਈ ਇਹ ਇੱਕ ਚੀਜ਼ ਹੋਰ ਆ ਯਾਰ, ਚਲ ਤੂੰ ਇਹ ਗੱਲ ਤਾਂ ਕਹਿ ਦੇ ਵੀ 4 ਕਿਲੋ ਕੱਢੋ, 4 ਕਿਲੋ ਆਟਾ ਕੱਢ ਲਿਆ, ਉਸ ਤੋਂ ਬਾਅਦ ਉਦੋਂ ਜ਼ਿਆਦਾ ਟਾਈਮ ਤੈਨੂੰ ਸਫਾਈ ਕਰਨ ਤੇ ਵੀ ਤੇ ਲੱਗ ਜਾਂਦਾ।
ਹੂੰ ਨਹੀਂ ਹੁੰਦਾ। ਸਫਾਈ 1 ਮਿੰਟ ਦੀ ਕੰਮ ਹੈ ਯਾਰ, ਕੱਲਾ ਔਨ ਕੀਤਾ ਤਾਂ ਯਾਰ ਬੰਦ ਕਰ ਲਓ, ਦਾਣਾ ਕੱਢ ਲਓ ਪਸ਼ੂਆਂ ਦਾ।
ਹਾਂ ਹਾਂ
4 ਕਿਲੋ ਦਾਣਾ ਕੱਢਦੇ, ਆਟਾ ਕੱਢਦੇ ਆ ਨਾ ਜੀ, 2 ਦਿਨ ਚੱਲੂਗਾ, 1.5 ਦਿਨ ਚੱਲੂਗਾ, ਜੋ ਵੀ ਹੈ।
ਹਾਂ।
ਇਹਦੇ ਕਿਹੜਾ ਕੋਈ ਜ਼ਿਆਦਾ ਟਾਈਮ ਲੱਗਣਾ?
ਹੂੰ। ਹਾਂ ਹਾਂ ਹਾਂ।
10 ਮਿੰਟਾਂ 'ਚ, 15 ਮਿੰਟਾਂ 'ਚ 4 ਕਿਲੋ ਕਣਕ ਪੀਸੀ ਜਾਣੀ ਹੈ।
ਉਹ ਤਾਂ ਹੈ, ਇੰਨਾ ਕੁ ਟਾਈਮ ਹੀ ਲੱਗਣਾ।
ਫਿਰ ਨਾਲੇ ਤਾਜ਼ਾ ਦਾ ਤਾਜ਼ੇ ਦਾ ਤਾਂ ਫਾਇਦਾ ਹੈਗਾ ਹੀ ਹੈ ਨਾ।
ਬਿਲਕੁਲ।
ਜਦੋਂ ਤੁਸੀਂ ਇਹਨੂੰ 20 ਕਿਲੋ ਕੱਢੋਗੇ, 25 ਕਿਲੋ ਕੱਢੋਗੇ, ਤਾਂ ਉਹਦਾ ਟੈਂਪਰੇਚਰ ਆਟੇ ਦਾ ਚੈੱਕ ਕਰੋ ਵੀ ਗਰਮ ਹੈ।
ਹਾਂ ਹਾਂ।
ਫਿਰ ਆਪ ਨੂੰ ਘਰੇ ਲਾਉਣ ਦਾ ਕੀ ਫਾਇਦਾ? ਫਿਰ ਤਾਂ ਆਪਾਂ ਚੱਕੀ ਤੇ ਪੀਸੀ ਜਾਊਗਾ। ਠੀਕ ਹੈ ਯਾਰ, ਉਹੀ ਗੰਦ ਮੰਦ ਖਾਈ ਤਾਂ ਜਾਂਦੇ ਆ।
ਬਿਲਕੁਲ ਬਿਲਕੁਲ, ਸਹੀ ਗੱਲ ਹੈ।
ਠੀਕ ਹੈ ਜੀ। ਆਹ spray pump ਐਤਕੀ ਆਪਾਂ ਨਾ ਹਵਾ ਵਾਲੀਆਂ ਟੈਂਕੀਆਂ ਵੀ ਫੁੱਲ ਫਲੈਸ਼ ਵੱਡੀਆਂ ਵੀ ਲਿਆਂਦੀਆਂ, ਛੋਟੀਆਂ ਵੀ ਲਿਆਂਦੀਆਂ।
ਅੱਛਾ, ਆ ਅੱਗੇ ਨਹੀਂ ਵਿਖਾਇਆ ਕਿਤੇ ਸਮਾਨ ਆਪਾਂ।
ਹਾਂ, ਇਹਦੇ ਵਿੱਚ ਫੁੱਲ ਵੈਰਾਈਟੀ ਦਿਖਾਣਾ ਮੈਂ, ਅੱਗੇ ਲੱਗੀ ਵੀ ਹੈ।
ਅੱਛਾ,
ਵੀ ਇਹਦੇ ਵਿੱਚ ਫੁੱਲ ਵੈਰਾਈਟੀ ਲਿਆਂਦੀ, ਵੀ ਕਿਸੇ ਨੂੰ ਬਾਹਰ ਜਾਣ ਦੀ ਲੋੜ ਨਹੀਂਗੀ, ਇੱਥੇ ਹੀ ਉਹਨਾਂ ਨੂੰ ਫੁੱਲ ਵੈਰਾਈਟੀ ਮਿਲ ਜੂਗੀ।
ਠੀਕ ਹੈ। ਹਾਂ, ਆਪਣੇ ਆਪਣੇ ਕੋਲ ਪ੍ਰੋਡਕਟ ਮੇਰੇ ਹਿਸਾਬ ਨਾਲ ਤਕਰੀਬਨ ਸਾਰਾ ਮਿਲ ਜਾਂਦਾ, ਮੈਨੂੰ ਲੱਗਦਾ ਨਹੀਂ ਕੋਈ।
ਆਹ ਹੁਣ ਚੈਨਸ ਆ ਗਏ ਯਾਰ, ਹਰ ਕੰਪਨੀ ਦੇ ਪਏ ਆ, ਹਰ ਕੰਪਨੀ ਦੇ।
ਹੂੰ।
ਇਹ ਵੀ ਨਹੀਂ ਗਿਆ ਵੀ
ਇਹ ਚੀਜ਼ ਦੱਸ ਯਾਰ, ਆਰੀ ਵੱਲੋਂ ਬਹੁਤ ਲੋਕ ਬਹੁਤ ਦੁਖੀ, ਜਿਹੜੀਆਂ ਉਹ ਜਿਹੀਆਂ ਆਰੀਆਂ ਉਹ ਟੁੱਟ ਜਾਂਦੀਆਂ ਛੇਤੀ ਜਿਵੇਂ ਹਨਾ, ਉਹਦਾ ਮੁੱਠਾ ਜਿਹਾ ਟੁੱਟ ਜਾਂਦਾ ਵਾ। ਆ ਚੈਨਸਾ ਕਿੰਨੇ ਦਾ ਹੋਊਗਾ ਜਿਹੜਾ ਨਾਰਮਲ ਜ਼ਿਮੀਂਦਾਰ ਵਾਸਤੇ?
ਚੈਨਸਾ ਨਾ ਜ਼ਿਮੀਂਦਾਰ, ਐਕਚੁਅਲ ਜ਼ਿਮੀਂਦਾਰ ਵਾਸਤੇ ਚੈਨਸਾ ਨਹੀਂ, ਇਹ ਪੈਟਰੋਲ 'ਚ ਵਰਜਨ ਹੈ, ਮਿਕਸ ਤੇਲ ਤੇ ਚੱਲਦਾ।
ਹਾਂ,
ਜ਼ਿਮੀਂਦਾਰ ਤੋਂ ਕਿਤੇ ਗਲਤੀ ਨਾਲ ਮੁਗਲੈਲ ਘੱਟ ਵੱਧ ਪੈ ਗਿਆ ਨਾ, ਇਹ ਮਸ਼ੀਨ ਖਤਮ ਹੋ ਜਾਂਦੀ।
ਅੱਛਾ,
ਇਹ ਹੈ ਕਮਰਸ਼ੀਅਲ, ਜਿਵੇਂ ਲੱਕੜ ਦਾ ਕੰਮ ਕਰਦੇ ਆ, ਦੋ ਦੋ ਟਰਾਲੀਆਂ ਤਿੰਨ ਤਿੰਨ ਟਰਾਲੀ ਮਾਲ ਵੱਢਦੇ ਆ, ਉਹਨਾਂ ਵਾਸਤੇ ਹੈ।
ਹਾਂ, ਹੂੰ, ਠੀਕ ਹੈ,
ਜ਼ਿਮੀਂਦਾਰ ਨੂੰ ਜਿਵੇਂ ਲੈਣਾ ਚਾਹੀਦਾ, ਜਿਵੇਂ ਯਾਰ ਬੈਟਰੀ ਬਿਜਲੀ ਵਾਲਾ ਲੈਣਾ, ਬਿਜਲੀ ਵਾਲਾ ਖਰਾਬ ਨਹੀਂ ਹੁੰਦਾ, 3500 4000 ਤੋਂ ਸਟਾਰਟ ਹੋ ਜਾਂਦੇ ਆ, ਵੀ ਚੰਗੇ 5500 5000 ਵਧੀਆ ਮਿਲ ਜਾਂਦੇ ਆ।
ਅੱਛਾ, ਠੀਕ ਹੈ, ਹਾਂ ਹਾਂ ਹਾਂ, ਠੀਕ ਹੈ, ਠੀਕ, ਹਾਂ
ਉਨੀ ਬਾਹਲਾ ਮਹਿੰਗਾ ਨਹੀਂ ਲੈਣਾ ਚਾਹੀਦਾ ਗਾ। ਜਾਂ ਚੁੱਪ ਕਰਕੇ ਗ੍ਰਾਈਂਡਰ ਦੇ ਮੂਹਰੇ ਲਾਓ, ਉਹਦੇ 'ਚ ਅੱਜ ਕੱਲ੍ਹ ਵੱਡੇ ਵੀ ਆ ਗਏ, ਹੁਣ ਸਰਦੀਆਂ ਆਉਣਗੀਆਂ ਅੱਗੇ ਤੇ ਉਹਦੇ 'ਚ ਸਾਰੀ ਫੁੱਲ ਰੇਂਜ ਆ ਜਾਣੀ ਹੈ।
ਹਾਂ, ਓਕੇ,
ਆਹ ਫੋਗਿੰਗ ਮਸ਼ੀਨਾਂ ਆ ਗਈਆਂ, ਇਹ ਵੀ ਆਪਣੀਆਂ ਬੜੀ ਵਧੀਆ ਚੱਲਦੀਆਂ ਪਈਆਂ। ਆਹ ਟੋਟਲ ਕਿਹੜੇ ਏਸੀ ਵਾਸ਼ਰ ਹੈ, ਜਿਵੇਂ ਅਸੀਂ ਕਾਰ ਵਾਸ਼ਰ ਕਹਿ ਕੇ ਵੇਚ ਦਿੰਨੇ ਆ, ਆਹ ਕਾਰ ਵਾਸ਼ਰ ਲਿਖਿਆ ਹੋਇਆ, ਪਰ ਇਹ ਏਸੀ ਵਾਸ਼ਰ ਹੁੰਦੇ ਆ, ਇਹ ਜ਼ਿਮੀਂਦਾਰ ਵਾਸਤੇ ਨਹੀਂ ਬਣੇ ਹੁੰਦੇਗੇ।
ਬਿਲਕੁਲ ਬਿਲਕੁਲ, ਹਾਂ, ਹੂੰ ਹੂੰ, ਸਹੀ ਮਾਇਨੇ ਚ,
ਪਰ ਥੋੜਾ ਮੋਟਾ ਜਿਵੇਂ ਕਾਰ ਧੋ ਲਈ, ਇੱਕ ਅੱਧਾ ਟਰੈਕਟਰ ਧੋ ਲਿਆ ਤਾਂ ਕਾਮਯਾਬ ਹੈ।
ਅੱਛਾ ਜੀ, ਹਾਂ
ਜੇ ਤੁਸੀਂ ਜ਼ਿਆਦਾ ਕੰਮ ਲੈਣਾ ਤਾਂ ਚੁੱਪ ਕਰਕੇ ਜਿੰਨੇ ਪੈਸੇ ਇਹਦੇ ਤੇ ਲਾਉਂਗੇ, ਉਹ ਕਿਹੜਾ ਆਪਾਂ ਬਾਹਰ ਵਾਸ਼ਰ ਦਿਖਾਇਆ ਉਹ ਬਣਵਾ ਲਓ, ਉਨੇ ਕੁ ਪੈਸੇ ਲੱਗਦੇ ਆ।
ਹਾਂ ਹਾਂ, ਉਹਨੇ ਕੀ ਲੱਗਦਾ, ਬਿਲਕੁਲ,
ਵੀ ਮੋਟਰ ਆਪਦੀ ਪੁਰਾਣੀ ਲਾ ਲਓ, ਜਾਂ ਅੱਜ ਕੱਲ੍ਹ ਟੋਕੇ ਵੀ ਫ੍ਰੀ ਆ ਯਾਰ, ਚੁੱਪ ਕਰਕੇ ਟੋਕੇ ਦੇ ਨਾਲ ਫੱਟਾ ਲਾ ਕੇ ਉਹ ਪੰਪ ਲਾਓ, ਹੋਰ ਨਜ਼ਾਰੇ ਲੁੱਟੋ।
ਹੂੰ, ਅੱਛਾ, ਉੱਤੇ ਹੀ ਲਾ ਦਿਓ ਹਨਾ। ਹਾਂ, ਸਹੀ ਗੱਲ ਆ,
ਵੀ ਨਾਲੇ ਸਭ ਤੋਂ ਵੱਡੀ ਗੱਲ ਹੈ ਵੀ ਉਹਦੇ ਵਿੱਚ ਕਿਸੇ ਚੀਜ਼ ਦਾ ਟੈਨਸ਼ਨ ਨਹੀਂ ਕਰੰਟ ਦਾ।
ਹੂੰ,
ਇਹ ਪੰਪ ਤੇ ਮੋਟਰਾਂ ਸਭ ਜੁਆਇੰਟ ਹੁੰਦੀਆਂ।
ਹਾਂ,
ਬੜੇ ਲੋਕਾਂ ਦੀ ਜਾਨ ਜਾਂਦੀ ਹੈ, ਹੁਣ ਸਮਝਾਨੇ ਵੀ ਹੈ, ਨਹੀਂ ਮੰਨਦੇ ਤਾਂ ਹੁਣ ਹੱਲ ਕੋਈ ਨਹੀਂ ਗਾ, ਹਨਾ।
ਬਿਲਕੁਲ, ਹੱਲ ਕੋਈ ਨਹੀਂ ਗਾ ਵੀ ਹੁਣ ਉਹ ਮਾਰਕੀਟ 'ਚੋਂ ਜਿਹੜੀ ਚੀਜ਼ ਆ ਗਈ ਉਹ ਫਿਰ ਵਿਕੀ ਜਾਂਦੀ ਆ,
ਹਾਂ, ਜੇ ਨਹੀਂ ਰੱਖਦੇ ਅਗਲਾ ਕਹਿੰਦਾ ਇਹਦੇ ਕੋਲੇ ਚੀਜ਼ ਹੈ ਨਹੀਂ, ਤਾਂ ਇਹ ਕਹੀ ਜਾਂਦਾ।
ਹੈ ਨਹੀਂ। ਹਾਂ, ਬਿਲਕੁਲ, ਹਾਂ,
ਇਹ ਹੁਣ ਜਿੰਨੇ ਪੰਪ ਹੁੰਦੇ ਆ, ਜਿਵੇਂ ਆ ਪਏ ਆ, ਆਹ ਪਿਆ ਜਿਵੇਂ, ਇਹ ਸਭ ਮੋਟਰ ਤੇ ਪੰਪ ਕੰਬੋ ਹੁੰਦੇ ਆ।
ਠੀਕ ਹੈ,
ਹੁਣ ਜਿਵੇਂ ਇਹਦੇ ਵਿੱਚ ਕੀ ਆ, ਆਹ ਟਾਇਰ ਟੁੱਟ ਜੇ ਇਹਦਾ, ਮੋਟਰ ਸ਼ਾਰਟ ਹੋ ਜੇ ਤਾਂ ਕਰੰਟ ਆਣਾ ਹੀ ਆਣਾ ਯਾਰ।
ਹੂੰ ਹੂੰ, ਹਾਂ, ਸਹੀ ਗੱਲ ਆ,
ਠੀਕ ਹੈ ਜੀ। ਆਹ ਬ੍ਰਸ਼ ਕਟਰ ਦੀ ਫੁੱਲ ਅਟੈਚਮੈਂਟਾਂ ਹੈਗੀਆਂ ਆਪਣੇ ਕੋਲੇ ਸਾਰੀਆਂ। ਆਹ HTP pump ਹਰ ਕੰਪਨੀ ਦਾ ਪਿਆ, ਵੀ ਜਿਹੋ ਜਿਹਾ ਕਸਟਮਰ ਨੂੰ ਚਾਹੀਦਾ, ਸਸਤੇ ਤੋਂ ਸਸਤਾ, ਜਿਹੋ ਜਿਹੀ ਕੁਆਲਿਟੀ ਚਾਹੀਦੀ ਹੈ ਯਾਰ।
ਠੀਕ ਹੈ, ਹੂੰ, ਠੀਕ ਹੈ,
ਰੇਟ ਦੀ ਆਪਣੀ ਜ਼ਿੰਮੇਵਾਰੀ ਹੈ, ਜਿੱਥੇ ਮਰਜ਼ੀ ਕੋਈ ਟਰਾਈ ਕਰੇ ਯਾਰ।
ਹੂੰ,
ਆਪਣੀ ਦੁਕਾਨ ਦਾ ਫਿਕਸ ਰੇਟ ਹੈ ਵੀ ਇੱਕ ਮੁੱਲ ਦਾ।
ਠੀਕ ਹੈ, ਇੱਕ, ਹਾਂ
ਕਈ ਯਾਰ ਨਾ ਪਰੇਸ਼ਾਨੀ ਹੋ ਜਾਂਦੀ ਹੈ ਵੀ ਅਗਲਾ ਕਹਿੰਦਾ ਯਾਰ ਮੈਂ 100 ਕਿਲੋਮੀਟਰ ਤੋਂ ਆਇਆ, 200 ਕਿਲੋਮੀਟਰ ਤੋਂ ਆਇਆ, ਵੀ ਇੱਜ਼ਤ ਮਾਣ ਕਰ, ਵੀ ਇੱਜ਼ਤ ਮਾਣ ਯਾਰ।
ਹਾਂ,
ਪਤਾ ਕੀ ਹੁੰਦਾ ਜੀ, 1000 1500 ਰੁਪਈਆ ਪ੍ਰੋਡਕਟ ਦਾ ਨਹੀਂ ਕੀਤਾ ਜਾ ਸਕਦਾ ਗਾ।
ਨਹੀਂ ਕੀਤਾ ਜਾਂਦਾ।
ਉਹਦਾ ਕਾਰਨ ਇਹ ਹੈ ਵੀ ਪਹਿਲਾਂ ਆਪਣਾ ਰੇਟ ਉਹ ਜਿਹਾ ਰੱਖਿਆ ਹੋਇਆ ਵੀ ਅਗਲਾ ਯਾਰ ਕੋਈ ਆ ਕੇ ਇਹ ਨਾ ਕਹੇ ਵੀ ਅਸੀਂ ਉੱਥੋਂ ਢੂਈ ਕਟਾਣ ਆ ਗਏ।
ਹੁਣ ਮੰਨ ਲਾ, ਹੁਣ ਮੇਰੀ ਗੱਲ ਸੁਣੋ, ਜੇ ਆਪਾਂ ਇਹ ਰੇਟ ਦਾ ਕਰਨਾ ਹੋਵੇ, ਆਪਾਂ ਹੁਣ ਐਂ ਥੋੜ੍ਹਾ ਦੱਸ ਸਕਦੇ ਵੀ ਆਪਾਂ ਕਿਰਾਏ ਘੱਟ ਗਏ ਤੇ ਆਪਾਂ ਰੇਟ ਘਟਾਤਾ ਵਾ।
ਹਾਂ
ਨਹੀਂ, ਆਪਾਂ ਰੇਟ ਉਹ ਰੱਖ ਸਕਦੇ, ਕਿਰਾਏ ਘੱਟ ਗਏ ਉਹ ਨਾ ਘਟਾ ਲਓ।
ਹਾਂ, ਰੋਲਾ ਯਾਰ ਹੁਣ ਗਾਹਕ ਤਾਂ ਆਂਦਾ ਹੀ ਪਿਆ ਨਾ ਆਪਣੇ ਕੋਲ ਪੰਪ ਲੈਣ।
ਹਾਂ ਹਾਂ,
ਹੁਣ ਜਿਹੜਾ ਪੰਪ ਆਪਾਂ 10,000 ਦਾ ਵੇਚਦੇ ਸੀ, ਹੁਣ ਆਪਾਂ 9,000 ਦਾ ਕਰਤਾ।
ਹੂੰ, ਹਾਂ
ਜਿਹੜਾ 9,000 ਦਾ ਵੇਚਦੇ ਸੀ ਉਹ 8200 ਰੁਪਏ ਦਾ ਕਰਤਾ।
ਹਾਂ,
ਵੀ ਜਿੰਨਾ ਜਿਹੜੇ ਦੇ ਵਿੱਚ ਫਰਕ ਪਿਆ ਆਪਾਂ ਘਟਾ ਤੇ, ਆਪ ਹੀ ਘਟਾ ਤੇ ਯਾਰ।
ਘਟਾਤੇ, ਹਾਂ, ਆਪ ਹੀ ਘਟਾਤੇ,
ਜੇ ਆਪਾਂ ਉਹੀ 10,000 ਮੰਗ ਲਈਏ, ਅਗਲਾ ਕਿੰਨੇ ਘਟਾ ਲੂ? 500 ਘਟਾ ਲੂ, ਕੋਈ ਵਿਰਲਾ ਹੀ ਹੋਊਗਾ ਯਾਰ ਘਟਾਊਗਾ, ਉਹਦਾ ਹੀ ਨੁਕਸਾਨ ਹੁੰਦਾ ਗਾਹਕ ਦਾ।
500 ਘਟਾ ਲਓ, ਫਿਰ ਵੀ ਫਾਇਦਾ, ਨੁਕਸਾਨ ਹੁੰਦਾ ਵਾ, ਸਹੀ ਗੱਲ ਆ ਬਈ, ਫਿਕਸ, ਹਾਂ,
ਵੀ ਜਿਹੜੀ ਫਿਕਸ ਪ੍ਰਾਈਸ ਵਾਲੀ ਹੈ, ਹਾਂ ਵੀ ਰੇਟ ਦੀ ਸਾਡੀ ਇਹ ਜ਼ਿੰਮੇਵਾਰੀ ਹੈ, ਜਿੱਥੇ ਮਰਜ਼ੀ ਕੋਈ ਟਰਾਈ ਕਰੇ।
ਹੂੰ,
ਜਿੱਥੇ ਮਰਜ਼ੀ ਆਪਦੇ ਏਰੀਏ 'ਚ ਕਰੇ, ਜਿੱਥੇ ਮਰਜ਼ੀ ਕਰੇ, ਕੋਈ ਤੁਹਾਨੂੰ ਉਹ ਰੇਟ ਸੌਦਾ ਨਹੀਂ ਮਿਲ ਸਕਦਾ।
ਹੂੰ। ਬਿਲਕੁਲ।
ਪਹਿਲਾ ਨੰਬਰ ਉਹ ਰੇਟ ਸੌਦਾ ਨਹੀਂ ਮਿਲ ਸਕਦਾ।
ਹਾਂ।
ਦੂਜਾ ਨੰਬਰ ਗਰੰਟੀ ਵਾਰੰਟੀ ਦਾ ਬੜਾ ਫਰਕ ਹੁੰਦਾ।
ਹਾਂ।
ਹਰ ਬੰਦੇ ਦੀ ਆਪਣੀ ਹੁੰਦੀ ਆ ਵੀ ਗੱਲ ਸੁਣੀ ਜਾਵੇ ਯਾਰ।
ਬਿਲਕੁਲ।
ਕੋਈ ਹੁੰਦਾ ਯਾਰ ਕਿਤੇ ਚਲੋ ਬੰਦਾ ਬਿਮਾਰ ਵੀ, ਮੈਂ ਵੀ ਬਿਮਾਰ ਹੋ ਸਕਦਾ ਯਾਰ, ਮੁਲਾਜ਼ਮ ਵੀ ਛੁੱਟੀ ਤੇ ਜਾ ਸਕਦੇ ਆ।
ਹੂੰ ਹੂੰ।
ਉਹ ਕੋਈ ਇੱਕ ਅੱਧਾ ਹੀ ਹੋਊਗਾ ਜਿਹਦੀ ਅਸੀਂ ਗੱਲ ਨਹੀਂ ਸੁਣੀ ਗਈ ਹੋਣੀ, ਅਦਰਵਾਈਜ਼ ਹਰ ਬੰਦੇ ਦੀ ਗੱਲ ਸੁਣਦੇ ਆ।
ਨਹੀਂ ਸੁਣੀ ਗਈ ਕਿਤੇ। ਹਾਂ। ਹੂੰ।
ਕਿਤੇ ਵਿਪਤਾ ਆ ਜਾਂਦੀ ਹੈ ਯਾਰ, ਹਰ ਬੰਦੇ ਤੇ ਆਉਂਦੀ ਹੈ।
ਉਹ ਤਾਂ ਬਿਲਕੁਲ ਬਿਲਕੁਲ ਬਿਲਕੁਲ, ਉਹ ਤਾਂ ਨਾਰਮਲੀ ਗੱਲ ਆ।
ਹਾਂ, ਫੇਰ ਵੀ ਅਗਲੇ ਦਾ ਲੇਟ ਸਵੇਰ ਵੀ ਕਰ ਦਈਦਾ, ਕਿਤੇ ਮਜਬੂਰੀ ਹੁੰਦੀ ਹੈ।
ਕਰ ਦਈਦਾ ਵਾ ਜਿਹੜੀ ਮੇਨ ਗੱਲ। ਹਾਂ।
ਆਹ ਹਵਾ ਵਾਲੀਆਂ ਟੈਂਕੀਆਂ ਸਾਰੇ ਆਹ ਨਵੇਂ ਮਾਡਲ ਆਏ ਆ, ਜਿਵੇਂ ਆਹ ਜਿਵੇਂ ਪਹਿਲਾਂ ਮਾਰਕੀਟ ਦੇ ਵਿੱਚ ਆਉਂਦੇ ਆ, ਵੀ ਇਹ ਨਹੀਂ ਆ ਯਾਰ ਵੀ ਆਪਣੇ।
ਅੱਛਾ। ਠੀਕ ਆ। ਇਹ ਕਮਰਸ਼ੀਅਲ ਵਾਸਤੇ ਆ?
ਹਾਂ, ਇਹ ਪੇਂਟ ਗੰਨਾਂ ਵਾਸਤੇ ਆ ਗਈਆਂ ਵੀ ਜਿਵੇਂ ਜਿਵੇਂ ਕਿਸੇ ਪਿੰਡ ਹਵਾ ਵਾਲਾ ਪ੍ਰੋਜੈਕਟ ਹੈ ਨਹੀਂ ਆ, ਜ਼ਿਮੀਂਦਾਰ ਆਪਦੇ ਘਰੇ ਲਾ ਲੈਂਦੇ ਆ।
ਹਾਂ। ਘਰੇ ਲਾ ਲਵੇ।
ਸਭ ਤੋਂ ਵੱਡੀ ਗੱਲ ਯਾਰ, ਤੁਹਾਨੂੰ ਇੰਨਾ ਪ੍ਰੋਡਕਟ ਮਿਲੀ ਜਾਂਦਾ, ਸਾਰੇ ਪ੍ਰੋਡਕਟ ਪਏ ਆ, ਸਾਰਿਆਂ ਦੇ ਵਿੱਚ ਸਾਰੀ ਰੇਂਜ ਪਈ ਹੈ।
ਹੂੰ। ਸਾਰੇ ਪਏ ਆ। ਹੂੰ।
ਇਹ ਨਹੀਂ ਵੀ ਇੱਕ ਇੱਕ ਪੀਸ ਲਿਆ ਕੇ ਰੱਖ ਲਿਆ ਜਾਂ ਦੇਸੀ ਰੱਖ ਲਿਆ ਜਾਂ ਰੀਜਨਲ ਰੱਖ ਲਿਆ, ਵੀ ਸਸਤਾ ਚਾਹੀਦਾ ਸਸਤਾ, ਮਹਿੰਗਾ ਚਾਹੀਦਾ ਮਹਿੰਗਾ।
ਬਿਲਕੁਲ। ਹਾਂ। ਮੇਰੇ ਹਿਸਾਬ ਨਾਲ ਸ਼ਸ਼ੂ ਬਾਈ, ਜੇ ਕਿਸੇ ਬੰਦੇ ਨੂੰ ਕੋਈ ਵੀ ਚੀਜ਼ ਚਾਹੀਦੀ, ਜਿਹੜੀ ਕੋਈ ਬੰਦਾ ਕਹਿੰਦਾ ਯਾਰ ਇਹ ਦਿੱਲੀੋਂ ਮਿਲੂਗੀ, ਇੱਕ ਵਾਰ ਆਪਾਂ ਨੂੰ ਫੋਨ ਲਾ ਲਓ, ਮੈਨੂੰ ਲੱਗਦਾ ਮਿਲ ਜੂ ਆਪਣੇ ਕੋਲੋਂ।
99% ਦਾ ਮਿਲ ਜੂ ਜੇ ਆਪਾਂ ਕਰਦੇ ਆਂ ਇਹਦਾ।
ਹਾਂ ਹਾਂ। ਕਰਦੇ।
ਹੁਣ ਜੇ ਉਹ ਚੀਜ਼ ਹੀ ਵੱਖਰੀ ਹੈ ਯਾਰ, ਆਪਾਂ ਉਹਦਾ ਕਾਰੋਬਾਰ ਹੀ ਨਹੀਂ ਕਰਦੇਗੇ ਫਿਰ।
ਹਾਂ। ਕਰੋ ਹਾਂ ਵੀ ਐਸ ਨਾਰਮਲ ਜੇ ਇਹਨਾਂ।
ਖੇਤੀ, ਹਾਂ, ਖੇਤੀ ਦੇ ਰਿਲੇਟਡ ਹਰ ਚੀਜ਼ ਹੈ, ਫਿਰ ਹਰ ਬੰਦੇ ਦੀ ਰੇਂਜ ਦੇ ਵਿੱਚ ਹੈ।
ਹਾਂ। ਰੇਂਜ ਦੇ ਵਿੱਚ।
ਸਭ ਤੋਂ ਵੱਡੀ ਗੱਲ ਹੁੰਦੀ ਹੈ ਵੀ ਆਪਾਂ ਮਹਿੰਗਾ ਲੈ ਲਿਆ, ਮਹਿੰਗੇ ਦੇ ਮੈਂ ਕੰਮ ਨਹੀਂ ਕਰਦਾਗਾ, ਵੀ ਜੈਨੂਅਲ ਜੇ ਰੇਟ ਤੇ ਕੰਮ ਕਰਦਾ, ਵੀ ਕਿਸੇ ਨੂੰ ਕਿਸੇ ਚੀਜ਼ ਦਾ ਵੀ ਉਹ ਨਾ ਹੋਵੇ ਯਾਰ ਵੀ ਆਪਾਂ ਮਹਿੰਗਾ ਲੈ ਆਈ ਜਾਂਦੇ ਜਾਂ ਹੋਰ।
ਹਾਂ। ਠੀਕ ਹੈ। ਬਿਲਕੁਲ।
ਹੁਣ ਜਿਵੇਂ ਆਪਾਂ ਕਾਰ ਵਾਸ਼ਰ ਵੀ ਤਿਆਰ ਕਰਕੇ ਦਿੰਦੇ ਆ ਮੋਟਰ ਲਾ ਕੇ, ਉਹ ਵੀ ਕਿਸੇ ਤੋਂ ਨਜਾਇਜ਼ ਪੈਸੇ ਨਹੀਂ ਲੈਂਦੇਗੇ।
ਹੂੰ। ਹਾਂ। ਨਹੀਂ, ਆਪਾਂ ਨੂੰ ਵੇਚਣ ਨੂੰ ਕੀ, ਆਪਾਂ ਨੂੰ ਆ ਦੂਜੇ ਆਪਾਂ ਆਹੀ ਵੇਚੀ ਚੱਲ ਗਏ।
ਹਾਂ, ਉਹ ਯਾਰ ਆ ਵੇਚ ਕੇ ਸੁੱਕੇ ਪੈਸੇ ਬਚਦੇ ਆ, ਕੋਈ ਮਿਹਨਤ ਨਹੀਂ, ਕੋਈ ਭਕਾਈ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ।
ਸੁੱਕੇ ਬਚਦੇ ਆ ਹੁਣ। ਹਾਂ।
ਉਹਦੇ ਵਿੱਚ ਫੀਡਿੰਗ ਕਰੋ, ਇਹ ਕਰੋ।
ਹਾਂ, ਆ ਬਚਤ ਉਨੀ ਕੀ ਹੋਣੀ ਆ।
ਇੱਕ ਵਾਸ਼ਰ ਨੂੰ ਤਿਆਰ ਕਰਨ ਦੇ ਘੰਟਾ ਡੇਢ ਘੰਟਾ ਲੱਗਦਾ।
ਹਾਂ, ਅਗਲੇ ਦੀ ਲਾ ਰਹੇ ਆ।
ਮੋਟਰ ਤਾਂ ਅਗਲੇ ਦੀ ਲਾ ਰਹੇ ਆ ਨਾ ਆਪਾਂ, ਮੈਂ ਤਾਂ ਉਹੀ ਲੈ ਰਿਹਾ ਯਾਰ ਪੰਪ ਦੇ ਪੈਸੇ, ਪੰਪ ਅਗਲੇ ਨੇ ਆਹ ਪੰਪ ਹੈ ਜਿਵੇਂ ਸਮਝ ਲਓ ਆਹ ਪੰਪ ਪਿਆ, ਆਹ ਪੰਪ ਲਾ ਲਓ, ਜੇ ਆ ਮੈਂ 3500 ਰੁਪਏ ਦਾ ਦੇ ਰਿਹਾ ਤਾਂ ਦੂਜਾ ਵੀ 3500 ਲਾਊਗਾ ਜਾਂ 4000 ਲਾਊਗਾ।
ਹਾਂ। ਹੂੰ। 4000 ਲਾਊਗਾ। ਹਾਂ।
ਉਹਦੇ ਵਿੱਚ ਅਗਲਾ ਫੀਡਿੰਗ ਦੇ ਪੈਸੇ, ਫਲਾਨੇ ਦੇ ਪੈਸੇ, ਇਸ ਚੀਜ਼ ਦੇ ਆਪਾਂ ਕੋਈ ਪੈਸੇ ਵੀ ਨਹੀਂ ਲੈ ਰਹੇ।
ਵੱਖਰੇ। ਹਾਂ, ਜਿਹੜੀ ਮੇਨ
ਹੁਣ 3500 ਦਾ ਪੰਪ ਦੇ ਕੇ ਕਿੰਨੇ ਕੇ ਯਾਰ
ਕਿੰਨੇ? ਹਾਂ, ਤੇ ਇੰਨੇ ਕੁ ਤਾਂ ਮੇਰੇ ਹਿਸਾਬ ਨਾਲ ਆਹ ਵਿਕ ਜਾਂਦਾ ਵਾ।
ਇਹ ਯਾਰ, ਇਹਦੇ ਚ ਉਲਟਾ ਜ਼ਿਆਦਾ ਮਾਰਜਨ ਹੈ।
ਮਾਰਜਨ ਜ਼ਿਆਦਾ।
ਹਾਂ, ਪਰ ਇਹ ਅਸੀਂ ਉਹਨਾਂ ਨੂੰ ਰਿਕਮੈਂਡੇਸ਼ਨ ਕਰਦੇ ਹਾਂ ਜਿਹਨੇ ਥੋੜਾ ਕੰਮ ਲੈਣਾ।
ਹੂੰ।
ਹੁਣ ਅੱਜ ਹਰ ਬੰਦੇ ਦੇ ਸੋਲਰ ਪਲਾਂਟ ਲੱਗੇ ਹੋਏ ਆ, ਸੋਲਰ ਸਿਸਟਮ ਲੱਗਿਆ ਹੋਇਆ, ਉਹ ਇਹਦੇ ਨਾਲੋਂ ਉਹ ਚੀਜ਼ ਬਣਾਈ ਜ਼ਿਆਦਾ ਬੈਸਟ, ਹਾਂ ਜ਼ਿਆਦਾ, ਨਾਲੇ ਜੀ ਉਹਨੂੰ ਆਪਾਂ ਲੰਬਾ ਸਮਾਂ ਜਿੰਨਾ ਮਰਜ਼ੀ ਚਲਾ ਸਕਦੇ।
ਹਾਂ। ਉਹਦਾ ਪ੍ਰੈਸ਼ਰ ਵੀ ਜ਼ਿਆਦਾ ਹੋਊਗਾ। ਚਲਾ ਸਕਦੇ ਹਾਂ, ਬਿਲਕੁਲ ਬਾਈ।
ਬਾਕੀ ਯਾਰ ਹਰ ਚੀਜ਼ ਆਪਣੇ ਕੋਲੇ ਸਪਰੇਅ ਪਾਰਟ ਹੈਗਾ ਹਰ ਤਰ੍ਹਾਂ ਦਾ, ਹਰ ਤਰ੍ਹਾਂ ਦੇ ਕਟਰ ਹੈਗੇ ਆ।
ਹਾਂਜੀ। ਹੂੰ।
ਬਾਈ ਕਈ ਬੰਦੇ ਨਾ ਬਹੁਤ ਦੂਰੋਂ ਹੁੰਦੇ ਆ, ਉਹ ਕਹਿੰਦੇ ਆ ਯਾਰ ਵੀ ਪ੍ਰੋਡਕਟ ਕਿਵੇਂ ਮੰਗਾਈਏ, ਉਹ ਤੁਸੀਂ ਭੇਜ ਸਕਦੇ ਹੋ, ਕੋਰੀਅਰ ਹੋ ਸਕਦਾ?
ਹਾਂ, ਉਹਦੇ ਵਿੱਚ ਜੀ ਅਸੀਂ ਪਹਿਲਾਂ ਤਾਂ ਅਗਲੇ ਨਾਲ ਫੋਨ ਤੇ ਡੀਲ ਕਰਦੇ ਹਾਂ, ਫਿਰ ਉਦੋਂ ਬਾਅਦ ਉਹਨਾਂ ਨੂੰ ਵੀਡੀਓ ਬਣਾ ਕੇ ਪ੍ਰੋਡਕਟ ਦੀ ਭੇਜਦੇ ਹਾਂ ਵੀ ਸਹੀ ਮੈਨੇ ਵੀਡੀਓ ਤਾਂ ਚਾਹੀਦੀ ਹੈ ਨਾ।
ਹਾਂ। ਹੂੰ। ਬਿਲਕੁਲ।
ਫਿਰ ਉਦੋਂ ਬਾਅਦ ਆਪਾਂ ਕੋਰੀਅਰ ਜਾਂ ਸਾਡੀਆਂ ਨਾ ਗੱਡੀਆਂ ਕਿਤੇ ਜਾਂਦੀਆਂ ਰਹਿੰਦੀਆਂ, ਜਦੋਂ ਸੀਜ਼ਨ ਹੁੰਦਾ ਨਾ, ਕਿਵੇਂ ਅੰਮ੍ਰਿਤਸਰ ਚਲੀ ਗਈ, ਫਿਰ ਰਾਹ ਦੇ ਵਿੱਚ ਜਿੰਨੇ ਹੈਗੇ ਆ ਅਸੀਂ ਉਹਦੇ 'ਚ ਭੁਗਤਾ ਦਿੰਦੇ, ਪਰ ਉਹਦੇ 'ਚ ਸਮਾਂ ਲੱਗਦਾ।
ਹੂੰ। ਹਾਂ। ਹੂੰ, ਸਮਾਂ ਤਾਂ ਲੱਗਦਾ ਹੀ ਆ।
ਹਾਂ, ਬਾਕੀ ਜੇ ਕੋਰੀਅਰ ਕਰਾਉਣਾ ਤਾਂ ਕੋਰੀਅਰ ਆਪਾਂ ਕਰਾ ਦਿੰਦੇ, ਕੋਰੀਅਰ ਖਰਚਾ ਕਸਟਮਰ ਦਾ ਹੁੰਦਾ।
ਠੀਕ ਹੈ ਬਾਈ, ਉਹ ਉਹਦਾ ਹੋਊਗਾ। ਤੇ ਬਾਕੀ
ਹਾਂ ਵੀ ਹਾਂ, ਰੇਟ ਵੈਲਿਊ ਦੀ ਆਪਣੀ ਜ਼ਿੰਮੇਵਾਰੀ ਹੋਊਗੀ ਵੀ ਜਿੱਥੇ ਮਰਜ਼ੀ ਕੋਈ ਟਰਾਈ ਕਰੇ ਯਾਰ।
ਔਰ ਰੇਟ ਦੀ ਟਰਾਈ ਕਰਕੇ ਪਤਾ ਕਰ ਲਓ।
ਹੁਣ ਜਿਵੇਂ ਆਹ ਵੀ ਪ੍ਰੋਡਕਟ ਹੈ ਯਾਰ, ਇਹਦਾ ਡੱਬਾ ਮੈਂ ਦਿਖਾ ਦਿੰਦਾ, 20,000 ਕਿੰਨੇ ਰੁਪਏ MRP ਹੈ, ਤੇ ਆਪਾਂ ਇਹਦਾ ਰੇਟ 10,500 ਰੱਖਿਆ ਹੋਇਆ 4 ਸਟ੍ਰੋਕ ਇੰਜਨ ਦੇ ਵਿੱਚ।
ਹਾਂਜੀ, ਇਹ ਆਪਣਾ ਕਿੰਨੇ ਦਾ? ਅੱਛਾ, 10,500।
ਹਾਂ, 6 ਮਹੀਨਿਆਂ ਦੀ ਗਾਰੰਟੀ ਦੇ ਨਾਲ।
ਠੀਕ ਹੈ ਬਾਈ, ਇੱਕ ਸੀਜ਼ਨ ਦੀ ਹੋਗੀ।
ਹਾਂ, ਨਾਲੇ ਯਾਰ ਇਹ ਬਹੁਤ ਵਧੀਆ, ਫੁੱਲ ਖਿਲਾਰਨੇ ਆ ਤੁਸੀਂ, ਰੇਹ ਪਾਣੀ ਹੈ, ਜੋ ਮਰਜ਼ੀ ਕੰਮ ਕਰੀ ਜਾਓ, ਵਧੀਆ, ਹਰ ਚੀਜ਼ ਵਧੀਆ।
ਹਾਂ, ਜੋ ਮਰਜ਼ੀ। ਇਹ ਸਪਰੇਅ ਵੀ ਕਰ ਸਕਦੇ ਇਹਦੇ ਨਾਲ?
ਹਾਂ, ਸਪਰੇਅ ਕਰ ਸਕਦੇ ਆ। ਸਪਰੇਅ ਇਹ ਸਿਰਫ ਬਾਗਾਂ ਵਾਸਤੇ, ਆਪਾਂ ਪਹਿਲਾਂ ਵੀ ਦੱਸਿਆ ਸੀ ਨਰਮੇ ਵਾਸਤੇ, ਕਿਉਂਕਿ ਇਹ ਵਾਟਰ ਫੋਗਿੰਗ ਸਿਸਟਮ ਹੈ ਵੀ ਇਹ ਪਾਣੀ ਨਹੀਂ ਸੜਦਾ ਗਾ, ਧੂੰਆਂ ਜਿਹਾ ਖਿਲਾਰਦਾ।
ਹਾਂ ਹਾਂ, ਧੂੰਆਂ ਜਿਹਾ ਖਿਲਾਰਦਾ ਵਾ।
ਇਹ ਕਿਹੜੀਆਂ ਮਹਿੰਗੀਆਂ ਦਵਾਈਆਂ ਉਹਨਾਂ ਵਾਸਤੇ ਹੁੰਦਾ।
ਠੀਕ ਹੈ ਬਾਈ, ਠੀਕ।
ਬਾਕੀ ਬੈਟਰੀ ਵਾਲੇ ਪੰਪ ਹੈ, ਟਰੈਕਟਰ ਵਾਲੇ ਪੰਪ ਹੈ ਯਾਰ, ਹਰ ਚੀਜ਼ ਆਪਣੇ ਕੋਲੇ ਉਪਲਬਧ ਹੈ
ਹਾਂ, ਬਿਲਕੁਲ ਠੀਕ,
ਵੀ ਜੋ ਚੀਜ਼ ਅਗਲੇ ਦੀ ਰਿਕੁਆਇਰਮੈਂਟ, ਚੰਗੀ ਤੋਂ ਚੰਗੀ, ਸਸਤੀ ਤੋਂ ਸਸਤੀ।
ਸਹੀ ਹੈ। ਹਾਂ,
ਵੀ ਵੈਸੇ ਸਾਡੀ ਇਹ ਹੁੰਦਾ ਵੀ ਗਾਹਕ ਦੇ ਇੱਕ ਵਾਰੀ ਪੈਸੇ ਲਵਾਓ, ਚੰਗੀ ਦੇ ਲਵਾ ਦਿਓ, ਵੀ ਇਹ ਕੁਛ ਸਮਾਂ ਚੱਲੇ ਤਾਂ ਸਹੀ ਯਾਰ।
ਚੰਗੀ। ਬਿਲਕੁਲ, ਆਪਾਂ ਪ੍ਰੋਡਕਟ ਹੀ ਉਹ ਜਿਹਾ ਦਿੰਦੇ ਆ, ਬੰਦਾ ਵੇਖ ਕੇ ਪ੍ਰੋਡਕਟ ਦਈਦਾ ਵੀ ਕਿਹੋ ਜਿਹਾ ਬੰਦਾ ਜਿੰਨੇ ਪੈਸੇ ਲਾਉਣ ਵਾਲਾ ਵਾ।
ਹਾਂ ਹਾਂ, ਬਾਕੀ ਯਾਰ ਇੰਜਨ ਵਾਲਾ ਪੰਪ ਜਿਹੜਾ ਲਈ ਜਾਂਦਾ ਉਹਦੇ 'ਚ ਫੇਰ ਦੁਬਾਰ ਤੋਂ ਹੈ, ਜਿਹੜਾ ਮਰਜ਼ੀ ਪੰਪ ਲਓ, ਪੈਟਰੋਲ ਥੋੜ੍ਹਾ ਜਿਹਾ ਪਾਵਰ ਵਾਲਾ ਵਰਤੋ।
ਹਾਂ। ਹੂੰ,
ਇਹ ਆਪਾਂ ਪਹਿਲਾਂ ਪਿਛਲੀ ਵੀਡੀਓ 'ਚ ਵੀ ਮੈਂ ਕਿਹਾ ਸੀ ਪਾਵਰ ਵਾਲਾ ਤੇਲ ਵਰਤੋ।
ਕਿਹਾ ਸੀ। ਹਾਂ ਹਾਂ
ਕਾਰਨ ਕੀ ਹੈ, ਇਸ ਟਾਈਮ ਕਿਹੜੇ ਆ ਕਾਰਬੋਰੇਟਰ ਦੇ ਥੱਲੇ ਜਿਹੜੇ ਬੈਲੂਨ ਹੈ ਉਹ ਬਹੁਤ ਜਲਦੀ ਫਟਦੇ ਪਏ ਆ।
ਹਾਂ ਹਾਂ।
ਉਹ ਪੈਟਰੋਲ ਖੁਸ਼ਕ ਬਹੁਤ ਹੈ, ਕਿਹੜਾ ਆਮ ਪੈਟਰੋਲ ਹੈ ਉਹ ਕਾਰਬੋਰੇਟਰ ਨੂੰ ਜਲਦੀ ਖਤਮ ਕਰ ਦਿੰਦਾ।
ਹੂੰ,
ਇਸ ਕਰਕੇ ਪਾਵਰ ਵਾਲਾ ਤੇਲ ਵਰਤੋ, ਫਿਰ ਇਹਨਾਂ ਇੰਜਨਾਂ ਨੂੰ ਕੱਖ ਵੀ ਨਹੀਂ ਹੋਣਾ, ਕੁਛ ਵੀ ਨਹੀਂ ਹੋਣਾ।
ਠੀਕ ਹੈ ਬਾਈ,
ਹਾਂ, ਵੀ ਇਹ ਜ਼ਰੂਰੀ ਹੈ, ਹਲਕਾ ਤੇਲ ਨਾ ਵਰਤੋ।
ਠੀਕ ਹੈ, ਠੀਕ ਹੈ ਬਾਈ, ਧੰਨਵਾਦ, ਸਤਿ ਸ੍ਰੀ ਅਕਾਲ ਜੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।